ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਹਾਜ਼ਰ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮੇਰੀ ਘਰਵਾਲੀ ਸੱਤ ਭਰਾਵਾਂ ਦੀ ਇਕਲੌਤੀ ਭੈਣ ਸੀ, ਪਰ ਵਿਆਹ ਦੇ ਬਾਅਦ ਉਹ ਆਪਣੇ ਪੇਕਿਆਂ ਦੇ ਜਾਣ ਦਾ ਕਦੇ ਨਾਮ ਨਾ ਲੈਂਦੀ। ਇੱਕ ਦਿਨ ਮੈਂ ਉਸ ਨੂੰ ਅਚਾਨਕ ਉਸ ਦੇ ਪੇਕੇ ਲੈ ਗਿਆ ਤਾਂ ਉਸ ਦਾ ਚਿਹਰਾ ਪੀਲਾ ਪੈ ਗਿਆ, ਪਰ ਉਸਨੇ ਕੁਝ ਨਹੀਂ ਕਿਹਾ। ਮੈਂ ਰਾਤ ਨੂੰ ਘਰੇ ਆਇਆ ਤਾਂ ਸੁਪਨਾ ਦੇਖਿਆ, ਜਿਸ ਵਿੱਚ ਮੇਰੀ ਘਰਵਾਲੀ ਰੋ ਰਹੀ ਸੀ ਅਤੇ ਕਹਿ ਰਹੀ ਸੀ, ਮੈਨੂੰ ਬਚਾ ਲਓ। ਮੇਰਾ ਦਿਲ ਘਬਰਾ ਗਿਆ ਤੇ ਮੈਂ ਉਸੇ ਵੇਲੇ ਉਸ ਦੇ ਪੇਕਿਆਂ ਦੇ ਗਿਆ, ਪਰ ਜਦੋਂ ਘਰ ਗਿਆ ਤਾਂ ਉੱਥੇ ਤਾਲਾ ਲੱਗਿਆ ਹੋਇਆ ਸੀ। ਮੈਂ ਵਾਪਸ ਮੁੜਨ ਹੀ ਲੱਗਾ ਸੀ ਕਿ ਅੰਦਰੋਂ ਰੋਣ ਦੀ ਆਵਾਜ਼ ਆ ਰਹੀ ਸੀ। ਮੈਂ ਕੰਧ ਟੱਪ ਕੇ ਅੰਦਰ ਗਿਆ। ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੈਂ ਇਸ ਗੱਲ ਤੇ ਹਮੇਸ਼ਾ ਹੈਰਾਨ ਰਹਿੰਦਾ ਸੀ ਕਿ ਮੇਰੀ ਘਰਵਾਲੀ ਸੱਤ ਭਰਾਵਾਂ ਦੀ ਇਕਲੌਤੀ ਤੇ ਲਾਡਲੀ ਭੈਣ ਸੀ ਤੇ ਸੱਤੇ ਭਰਾ ਚੰਗੇ ਖਾਂਦੇ ਪੀਂਦੇ ਪੂਰੇ ਅਮੀਰ ਪਰਿਵਾਰ ਚੋਂ ਸਨ। ਇਸ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਭੈਣ ਲਈ ਮੈਨੂੰ ਹੀ ਕਿਉਂ ਚੁਣਿਆ ਸੀ? ਜਦੋਂ ਹਰਬੰਸ ਨੇ ਮੈਨੂੰ ਖੁਦ ਕਿਹਾ ਕਿ ਮੈਂ ਆਪਣੀ ਭੈਣ ਸਵਰਨੀ ਦਾ ਵਿਆਹ ਤੇਰੇ ਨਾਲ ਕਰਨਾ ਚਾਹੁੰਦਾ ਹਾਂ, ਤਾਂ ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਹੀ ਨਹੀਂ ਹੋਇਆ। ਸਵਰਨੀ ਉਹਨਾਂ ਦੀ ਇਕਲੌਤੀ ਭੈਣ ਸੀ, ਜਿਸ ਨੂੰ ਉਹਨਾਂ ਨੇ ਬੜੇ ਲਾਡ ਪਿਆਰ ਨਾਲ ਪਾਲਿਆ ਸੀ। ਉਹ ਆਪਣੀ ਲਾਡਲੀ ਭੈਣ ਦਾ ਵਿਆਹ ਮੇਰੇ ਨਾਲ ਕਿਉਂ ਕਰਨਾ ਚਾਹੁੰਦੇ ਸੀ? ਮੇਰੇ ਵਿੱਚ ਇਹੋ ਜਿਹੀ ਕੋਈ ਖਾਸੀਅਤ ਨਹੀਂ ਸੀ। ਮੈਂ ਤਾਂ ਕਣਕ ਵੰਨੇ ਜਿਹੇ ਰੰਗ ਦਾ ਸੀ, ਲਗਭਗ 34 ਸਾਲ ਦਾ ਸੀ ਤੇ ਬੜੀ ਮੁਸ਼ਕਲ ਨਾਲ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ। ਮੇਰੇ ਪਿੰਡ ਵਿੱਚ ਮੇਰੀ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸੀ, ਪਰ ਮੇਰੇ ਸਿਰ ਤੇ ਵਾਲ ਵੀ ਝੜੇ ਹੋਏ ਸੀ। ਮੇਰਾ ਕੋਈ ਇੰਨਾ ਨੇੜੇ ਦਾ ਰਿਸ਼ਤੇਦਾਰ ਵੀ ਨਹੀਂ ਸੀ। ਕੋਈ ਵੀ ਮੈਨੂੰ ਰਿਸ਼ਤਾ ਦੇਣ ਨੂੰ ਤਿਆਰ ਨਹੀਂ ਸੀ। ਕਈਆਂ ਨੂੰ ਮੈਂ ਵਿਆਹ ਦੇ ਲਈ ਕਿਹਾ ਵੀ ਸੀ, ਪਰ ਅੱਗੋਂ ਉਹ ਕਹਿੰਦੇ, ਇਹ ਇਕੱਲਾ ਹੈ, ਨਾ ਕੋਈ ਇਹਦੇ ਅੱਗੇ ਹੈ ਤੇ ਨਾ ਹੀ ਕੋਈ ਪਿੱਛੇ। ਇੱਕ ਛੋਟਾ ਜਿਹਾ ਘਰ ਹੈ, ਛੋਟੀ ਜਿਹੀ ਕਰਿਆਨੇ ਦੀ ਦੁਕਾਨ ਹੈ। ਇਹ ਤਾਂ ਸਾਡੀ ਕੁੜੀ ਦੀਆਂ ਜ਼ਰੂਰਤਾਂ ਵੀ ਪੂਰੀਆਂ ਨਹੀਂ ਕਰ ਸਕਦਾ ਤੇ ਇੱਛਾਵਾਂ ਪੂਰੀਆਂ ਤਾਂ ਕੀ ਕਰੇਗਾ। ਮੇਰੇ ਕਣਕ ਵੰਨੇ ਰੰਗ ਨੂੰ ਦੇਖ ਕੇ ਹਰ ਇੱਕ ਕੁੜੀ ਮੇਰੇ ਤੋਂ ਮੂੰਹ ਮੋੜ ਲੈਂਦੀ ਸੀ ਤੇ ਫਿਰ ਹਰਬੰਸ ਦੀ ਭੈਣ ਤੇ ਉਹਨਾਂ ਦੇ ਪਰਿਵਾਰ ਨੂੰ ਪਿੰਡ ਵਿੱਚ ਅਮੀਰ ਤੇ ਬਹੁਤ ਇੱਜ਼ਤਦਾਰ ਮੰਨਿਆ ਜਾਂਦਾ ਸੀ। ਅੱਜ ਤੱਕ ਮੈਂ ਕਦੇ ਸਵਰਨੀ ਨੂੰ ਇਕੱਲੇ ਨਹੀਂ ਦੇਖਿਆ ਸੀ, ਕਿਉਂਕਿ ਉਹ ਹਮੇਸ਼ਾ ਆਪਣੇ ਮੂੰਹ ਨੂੰ ਦੁਪੱਟੇ ਨਾਲ ਢੱਕ ਕੇ ਆਉਂਦੀ ਸੀ ਤੇ ਹਰਬੰਸ ਦੀ ਭੈਣ ਨੂੰ ਦੇਖਣ ਦੀ ਹਿੰਮਤ ਪਿੰਡ ਵਿੱਚ ਕਿਸੇ ਵੀ ਮੁੰਡੇ ਦੀ ਨਹੀਂ ਸੀ, ਕਿਉਂਕਿ ਉਸਦੇ ਸੱਤ ਭਰਾ ਬਹੁਤ ਬਹਾਦਰ ਤੇ ਨਿਡਰ ਸੀ। ਸਾਰੇ ਪਿੰਡ ਵਿੱਚ ਉਹਨਾਂ ਦਾ ਰੋਹਬ ਸੀ, ਲੋਕ ਉਹਨਾਂ ਤੋਂ ਡਰਦੇ ਸੀ। ਸਾਰਿਆਂ ਨੂੰ ਪਤਾ ਸੀ ਕਿ ਉਹ ਹਰਬੰਸ ਦੀ ਭੈਣ ਹੈ ਤੇ ਮੇਰੇ ਵਿੱਚ ਤਾਂ ਕਦੇ ਹਿੰਮਤ ਹੀ ਨਹੀਂ ਹੋਈ ਕਿ ਅੱਖਾਂ ਚੁੱਕ ਕੇ ਵੀ ਉਸ ਨੂੰ ਦੇਖਣ ਦੀ ਕੋਸ਼ਿਸ਼ ਕਰਾਂ। ਅਸਲ ਵਿੱਚ ਉਹਨਾਂ ਦਾ ਰਾਸ਼ਨ ਮੇਰੀ ਦੁਕਾਨ ਵਿੱਚੋਂ ਹੀ ਜਾਂਦਾ ਸੀ ਤੇ ਮੈਂ ਹੀ ਉਹਨਾਂ ਦੇ ਘਰ ਤੱਕ ਪਹੁੰਚਾਉਂਦਾ ਸੀ, ਪਰ ਘਰ ਦੇ ਦਰਵਾਜ਼ੇ ਦੇ ਅੰਦਰ ਆਉਣ ਦੀ ਇਜਾਜ਼ਤ ਮੈਨੂੰ ਕਦੇ ਨਹੀਂ ਮਿਲੀ ਸੀ।
ਅਤੇ ਇਹ ਸਿਲਸਿਲਾ ਕਈ ਸਾਲਾਂ ਤੋਂ ਚੱਲਿਆ ਆ ਰਿਹਾ ਸੀ। ਖੈਰ, ਮੈਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਹ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਕਰਨ ਲਈ ਕਹੇਗਾ, ਤੇ ਉਹ ਵੀ ਆਪਣੀ ਜ਼ੁਬਾਨ ਤੋਂ। ਮੈਂ ਹੈਰਾਨੀ ਨਾਲ ਹਰਬੰਸ ਵੱਲ ਦੇਖਿਆ ਤੇ ਕਿਹਾ, ਭਾਈ ਸਾਹਿਬ, ਤੁਸੀਂ ਕੀ ਕਿਹਾ? ਉਹ ਕਹਿੰਦਾ, ਮੈਂ ਆਪਣੀ ਭੈਣ ਦਾ ਵਿਆਹ ਤੇਰੇ ਨਾਲ ਕਰਨਾ ਚਾਹੁੰਦਾ ਹਾਂ। ਮੈਂ ਹਿਚਕਿਚਾਉਂਦੇ ਹੋਏ ਕਿਹਾ, ਮੈਂ ਕਿੱਥੇ ਤੇ ਤੁਹਾਡੀ ਭੈਣ ਕਿੱਥੇ? ਮੈਂ ਤਾਂ ਖੁਦ ਨੂੰ ਇਸ ਲਾਇਕ ਨਹੀਂ ਸਮਝਦਾ। ਉਹ ਕਹਿੰਦਾ, ਇਸ ਵਿੱਚ ਸਾਡੀ ਤੇ ਸਾਡੀ ਭੈਣ ਦੀ ਸਹਿਮਤੀ ਸ਼ਾਮਲ ਹੈ। ਬਸ ਤੂੰ ਐਤਵਾਰ ਨੂੰ ਦੁਪਹਿਰੇ ਸਾਡੇ ਘਰੇ ਆ ਜਾਣਾ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਨੂੰ ਅਜੇ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਮੈਂ ਜੋ ਸੁਣ ਰਿਹਾ ਹਾਂ ਉਹ ਸੱਚ ਹੈ। ਇਸ ਤਰ੍ਹਾਂ ਵੀ ਰਿਸ਼ਤੇ ਹੁੰਦੇ ਹਨ ਤੇ ਕੀ ਇਸ ਤਰ੍ਹਾਂ ਵੀ ਵਿਆਹ ਹੁੰਦੇ ਹਨ? ਸਭ ਕੁਝ ਐਨੀ ਜਲਦੀ ਹੋਇਆ, ਇਸ ਤਰ੍ਹਾਂ ਲੱਗਿਆ ਜਿਵੇਂ ਉਹਨਾਂ ਨੇ ਰਿਸ਼ਤਾ ਪੱਕਾ ਨਹੀਂ ਕੀਤਾ, ਬਲਕਿ ਮੈਨੂੰ ਕੋਈ ਹੁਕਮ ਸੁਣਾ ਦਿੱਤਾ ਹੋਵੇ। ਖੈਰ, ਮੈਂ ਉਹਨਾਂ ਦੇ ਘਰ ਤੋਂ ਵਾਪਸ ਆਇਆ, ਪਰ ਸਮਝ ਨਹੀਂ ਪਾ ਰਿਹਾ ਸੀ ਕਿ ਹਰਬੰਸ ਦਾ ਦਿਮਾਗ ਠੀਕ ਹੈ ਜੋ ਆਪਣੀ ਇਕਲੌਤੀ ਤੇ ਪਿਆਰੀ ਭੈਣ ਦਾ ਵਿਆਹ ਮੇਰੇ ਨਾਲ ਕਰ ਰਿਹਾ ਹੈ, ਮੇਰੇ ਵਰਗੇ ਗਰੀਬ ਨਾਲ, ਜਿਸ ਨੂੰ ਕੋਈ ਗਰੀਬ ਵੀ ਆਪਣੀ ਧੀ ਦੇਣ ਨੂੰ ਤਿਆਰ ਨਹੀਂ ਸੀ। ਇਹ ਗੱਲ ਮੇਰੇ ਲਈ ਸੋਚਣ ਲਾਇਕ ਤੇ ਹੈਰਾਨ ਕਰ ਦੇਣ ਵਾਲੀ ਸੀ। ਮੈਂ ਅੱਧੀ ਰਾਤ ਤੱਕ ਇਸੇ ਉਲਝਣ ਵਿੱਚ ਸੋਚਦਾ ਰਿਹਾ, ਆਖਿਰ ਉਹ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਕਿਉਂ ਕਰਨਾ ਚਾਹੁੰਦਾ ਹੈ? ਫਿਰ ਇਹ ਮੇਰੇ ਮਨ ਵਿੱਚ ਆਇਆ, ਸ਼ਾਇਦ ਉਸ ਦੀ ਭੈਣ ਬਹੁਤ ਸੋਹਣੀ ਨਹੀਂ ਹੈ ਜਾਂ ਉਸ ਦਾ ਕੋਈ ਕਿਤੇ ਰਿਸ਼ਤਾ ਨਹੀਂ ਹੋ ਰਿਹਾ। ਪਰ ਫਿਰ ਵੀ ਜੇ ਕੁੜੀ ਸੋਹਣੀ ਵੀ ਨਾ ਹੋਵੇ ਤੇ ਉਸ ਦੇ ਕੋਲ ਧਨ ਦੌਲਤ ਹੋਵੇ, ਸੱਤ ਭਰਾਵਾਂ ਦੀ ਭੈਣ ਹੋਵੇ, ਤਾਂ ਇਹੋ ਜਿਹੀ ਕੁੜੀ ਨੂੰ ਤਾਂ ਚੰਗੇ ਘਰ ਮਿਲ ਹੀ ਜਾਂਦੇ ਹਨ। ਤੇ ਫਿਰ ਉਹਨਾਂ ਨੇ ਮੈਨੂੰ ਹੀ ਕਿਉਂ ਚੁਣਿਆ? ਮੈਂ ਤੁਹਾਨੂੰ ਇਹ ਦੱਸਣਾ ਭੁੱਲ ਹੀ ਗਿਆ ਕਿ ਮੈਂ ਆਪਣੇ ਪਿੰਡ ਵਿੱਚ ਸਭ ਤੋਂ ਘੱਟ ਸੋਹਣਾ ਮੁੰਡਾ ਸੀ। ਮੈਨੂੰ ਦੇਖ ਕੇ ਕੁੜੀਆਂ ਆਪਣਾ ਮੂੰਹ ਫੇਰ ਲੈਂਦੀਆਂ ਸੀ, ਮੱਥੇ ਤੇ ਤਿਉੜੀਆਂ ਪਾ ਲੈਂਦੀਆਂ ਸੀ, ਮੂੰਹ ਤੇ ਨਾਪਸੰਦੀ ਸਭ ਦਿਖਾਈ ਦਿੰਦੀ ਸੀ। ਤੇ ਫਿਰ ਮੇਰੇ ਵਰਗੇ ਦਿਸਣ ਵਾਲੇ ਇਨਸਾਨ ਨੂੰ ਹਰਬੰਸ ਦਾ ਆਪਣੀ ਭੈਣ ਲਈ ਵਿਆਹ ਦਾ ਹੁਕਮ ਦੇਣਾ ਤੇ ਜ਼ੋਰ ਦੇਣਾ, ਇਹ ਮੇਰੀ ਸਮਝ ਤੋਂ ਬਾਹਰ ਦੀ ਗੱਲ ਸੀ। ਇਹ ਰਿਸ਼ਤਾ ਮੇਰੇ ਲਈ ਇੱਕ ਬੁਝਾਰਤ ਬਣ ਗਿਆ ਸੀ। ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਆਖਿਰ ਕਿਵੇਂ ਹਰਬੰਸ ਆਪਣੀ ਇਕਲੌਤੀ ਲਾਡਲੀ ਭੈਣ ਦਾ ਵਿਆਹ ਮੇਰੇ ਨਾਲ ਕਰ ਸਕਦਾ ਹੈ, ਜਦੋਂ ਕਿ ਉਸ ਦੀ ਭੈਣ ਲਈ ਤਾਂ ਚੰਗੇ ਰਿਸ਼ਤੇ ਆਉਂਦੇ ਹੋਣਗੇ। ਹਰਬੰਸ ਦੀ ਅਤੇ ਉਸ ਦੇ ਭਰਾਵਾਂ ਦੀ ਜੋ ਮਹਿਮਾ ਪਿੰਡ ਵਿੱਚ ਸੀ, ਉਸ ਨੂੰ ਦੇਖਦੇ ਹੋਏ ਹਰ ਕੋਈ ਉਸ ਦੇ ਘਰੇ ਰਿਸ਼ਤਾ ਕਰਨ ਨੂੰ ਉਤਾਵਲਾ ਹੁੰਦਾ ਸੀ। ਫਿਰ ਉਹਨਾਂ ਨੇ ਮੈਨੂੰ ਹੀ ਕਿਉਂ ਚੁਣਿਆ? 2 ਦਿਨ ਤੱਕ ਸੋਚਣ ਦੇ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਜ਼ਰੂਰ ਉਸ ਦੀ ਭੈਣ ਦੇਖਣ ਵਿੱਚ ਸੋਹਣੀ ਨਹੀਂ ਹੋਵੇਗੀ। ਵੈਸੇ ਵੀ ਅਕਸਰ ਉਸ ਨੂੰ ਮੂੰਹ ਢਕੇ ਹੋਏ ਹੀ ਮੈਂ ਦੇਖਿਆ ਸੀ। ਹੋ ਸਕਦਾ ਹੈ ਉਸ ਨੂੰ ਕੋਈ ਚੰਗਾ ਘਰ ਨਾ ਮਿਲ ਰਿਹਾ ਹੋਵੇ, ਇਸ ਲਈ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਖੈਰ, ਮੈਨੂੰ ਆਪਣੇ ਘਰ ਨੂੰ ਸੰਭਾਲਣ ਦੇ ਲਈ ਇੱਕ ਔਰਤ ਦੀ ਜ਼ਰੂਰਤ ਸੀ, ਇਸ ਲਈ ਮੈਂ ਮਨ੍ਹਾ ਨਹੀਂ ਕੀਤਾ ਤੇ ਐਤਵਾਰ ਨੂੰ ਉਹਨਾਂ ਦੇ ਘਰ ਚਲਿਆ ਗਿਆ। ਉੱਥੇ ਉਹਨਾਂ ਨੇ ਮੇਰਾ ਕੁਝ ਜਣਿਆਂ ਦੀ ਮੌਜੂਦਗੀ ਵਿੱਚ ਆਪਣੀ ਭੈਣ ਦੇ ਨਾਲ ਵਿਆਹ ਕਰਨ ਲਈ ਹੁਕਮ ਦਿੱਤਾ ਤਾਂ ਸਾਰੇ ਮੈਨੂੰ ਅੱਖਾਂ ਪਾੜ-ਪਾੜ ਕੇ ਦੇਖ ਰਹੇ ਸੀ, ਠੀਕ ਉਵੇਂ ਹੀ ਜਿਵੇਂ ਮੈਂ ਖੁਦ ਹੈਰਾਨ ਸੀ। ਜਦੋਂ ਮੈਂ ਉਹਨਾਂ ਦੇ ਘਰ ਗਿਆ ਤਾਂ ਕੋਈ ਖਾਸ ਤਿਆਰੀ ਨਹੀਂ ਸੀ। ਸਾਨੂੰ ਇੱਕ ਬੈਠਕ ਵਿੱਚ ਬਿਠਾ ਦਿੱਤਾ ਗਿਆ ਤੇ ਬੜੀ ਸਾਦਗੀ ਨਾਲ ਵਿਆਹ ਹੋਇਆ ਤੇ ਸੱਤੇ ਭਰਾ ਚੁੱਪਚਾਪ ਬੈਠੇ ਹੋਏ ਸੀ। ਉਹਨਾਂ ਦੇ ਕੱਪੜਿਆਂ ਤੋਂ ਵੀ ਨਹੀਂ ਲੱਗ ਰਿਹਾ ਸੀ ਕਿ ਉਹਨਾਂ ਨੇ ਕੋਈ ਨਵੇਂ ਕੱਪੜੇ ਪਾਏ ਹੋਣਗੇ। ਇਹ ਬਹੁਤ ਹੀ ਅਜੀਬ ਜਿਹਾ ਵਿਆਹ ਹੋਇਆ।
ਸੱਤਾਂ ਭਰਾਵਾਂ ਦੀ ਇਕਲੌਤੀ ਭੈਣ ਤੇ ਉਹ ਵੀ ਇੰਨਾ ਸਾਦਾ ਵਿਆਹ, ਕਿਸੇ ਨੂੰ ਵੀ ਇਹ ਗੱਲ ਸਮਝ ਨਹੀਂ ਆ ਰਹੀ ਸੀ। ਜਿੰਨੇ ਸਵਾਲ ਮੇਰੇ ਮਨ ਵਿੱਚ ਸੀ, ਓਨੇ ਹੀ ਪਿੰਡ ਦੇ ਲੋਕਾਂ ਦੇ ਮਨ ਵਿੱਚ ਵੀ ਹੋਣਗੇ, ਪਰ ਜਵਾਬ ਕਿਸੇ ਦੇ ਕੋਲ ਨਹੀਂ ਸੀ। ਫਿਰ ਵਿਆਹ ਦੇ ਬਾਅਦ ਸਾਡੇ ਅੱਗੇ ਖਾਣਾ ਰੱਖਿਆ ਗਿਆ। ਸਿਰਫ ਇੱਕ ਚੌਲ ਹੀ ਬਣਾਏ ਸੀ, ਨਾ ਤਾਂ ਰਾਇਤਾ, ਨਾ ਚਟਨੀ, ਨਾ ਕੋਈ ਮਠਿਆਈ। ਮੈਂ ਬਹੁਤ ਪਰੇਸ਼ਾਨ ਹੋ ਗਿਆ। ਇਹੋ ਜਿਹਾ ਵਿਆਹ ਨਾ ਤਾਂ ਕਦੇ ਦੇਖਿਆ ਸੀ ਤੇ ਨਾ ਹੀ ਸੁਣਿਆ ਸੀ, ਤੇ ਇਹ ਸੱਤਾਂ ਭਰਾਵਾਂ ਦੀ ਇਕਲੌਤੀ ਭੈਣ ਦਾ ਵਿਆਹ ਸੀ। ਬਲਕਿ ਮੈਂ ਤਾਂ ਸੋਚਦਾ ਹੁੰਦਾ ਸੀ ਕਿ ਜਦੋਂ ਉਹਨਾਂ ਦੀ ਭੈਣ ਦਾ ਰਿਸ਼ਤਾ ਪੱਕਾ ਹੋਵੇਗਾ ਤੇ ਉਸ ਦਾ ਵਿਆਹ ਹੋਵੇਗਾ ਤਾਂ ਇਹ ਖੁਸ਼ੀ ਦੇ ਮਾਰੇ ਸਾਰੇ ਪਿੰਡ ਨੂੰ ਬੁਲਾਉਣਗੇ। ਸੋਚਿਆ ਸੀ ਕਿ ਇਸ ਬਹਾਨੇ ਚੰਗਾ ਖਾਣਾ ਮਿਲ ਜਾਵੇਗਾ, ਪਰ ਇਹ ਤਾਂ ਪਤਾ ਹੀ ਨਹੀਂ ਸੀ ਕਿ ਵਿਆਹ ਮੇਰੇ ਨਾਲ ਹੀ ਹੋਵੇਗਾ ਤੇ ਇਹ ਵੀ ਨਹੀਂ ਪਤਾ ਸੀ ਕਿ ਸਭ ਕੁਝ ਇਸ ਤਰ੍ਹਾਂ ਹੋਵੇਗਾ। ਦਹੇਜ ਦੇ ਨਾਮ 'ਤੇ ਮੈਂ ਉਹਨਾਂ ਤੋਂ 1 ਰੁਪਈਆ ਵੀ ਨਹੀਂ ਮੰਗ ਕੀਤੀ ਸੀ ਤੇ ਉਹਨਾਂ ਨੇ ਆਪਣੀ ਭੈਣ ਨੂੰ ਮੇਰੇ ਨਾਲ ਵਿਦਾ ਕਰ ਦਿੱਤਾ। ਮੈਂ ਜਿੰਨਾ ਹੈਰਾਨ ਹੁੰਦਾ, ਓਨਾ ਹੀ ਘੱਟ ਸੀ। ਖੈਰ, ਹਾਲਾਂਕਿ ਮੇਰਾ ਘਰ ਵੀ ਉਸੇ ਗਲੀ ਵਿੱਚ ਸੀ, ਪਰ ਫਿਰ ਵੀ ਮੈਂ ਗੱਡੀ ਦਾ ਇੰਤਜ਼ਾਮ ਕੀਤਾ ਸੀ। ਮੈਂ ਉਸ ਨੂੰ ਗੱਡੀ ਵਿੱਚ ਹੀ ਆਪਣੇ ਘਰ ਤੱਕ ਲੈ ਕੇ ਗਿਆ। ਉਹ ਵੀ ਇੱਕ ਗੁਆਂਢੀਆਂ ਦੀ ਗੱਡੀ ਸੀ ਜੋ ਮੇਰੇ ਕਹਿਣ 'ਤੇ ਤਿਆਰ ਹੋ ਗਏ ਸੀ। ਥੋੜ੍ਹਾ ਜਿਹਾ ਰਸਤਾ ਸੀ, ਪਰ ਮੈਂ ਆਪਣੇ ਵੱਲੋਂ ਉਸ ਕੁੜੀ ਨੂੰ ਪੂਰਾ ਸਨਮਾਨ ਦੇਣਾ ਚਾਹੁੰਦਾ ਸੀ। ਮੈਂ ਸੋਚਿਆ, ਚਲੋ ਜੋ ਸਵਾਲ ਮੇਰੇ ਮਨ ਵਿੱਚ ਉੱਠ ਰਹੇ ਹਨ, ਉਹਨਾਂ ਦੇ ਜਵਾਬ ਮੈਂ ਆਪਣੀ ਪਤਨੀ ਤੋਂ ਪੁੱਛਾਂਗਾ, ਆਖਿਰ ਉਸ ਦੀ ਵਜ੍ਹਾ ਕੀ ਹੈ। ਪਰ ਮੈਂ ਮਨ ਹੀ ਮਨ ਵਿੱਚ ਸੋਚ ਚੁੱਕਿਆ ਸੀ ਕਿ ਉਹਨਾਂ ਦੀ ਭੈਣ ਸੋਹਣੀ ਤਾਂ ਬਿਲਕੁਲ ਨਹੀਂ ਹੋਵੇਗੀ, ਤਾਂ ਹੀ ਤਾਂ ਉਹਨਾਂ ਨੇ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਕਰ ਦਿੱਤਾ। ਹੋ ਸਕਦਾ ਹੈ ਉਸ ਦੀ ਉਮਰ ਜ਼ਿਆਦਾ ਹੋਵੇ ਜਾਂ ਚੰਗਾ ਘਰ ਨਾ ਮਿਲ ਰਿਹਾ ਹੋਵੇ। ਕਈ ਸਵਾਲ ਮੇਰੇ ਦਿਮਾਗ ਵਿੱਚ ਘੁੰਮ ਰਹੇ ਸੀ। ਜਿਵੇਂ ਹੀ ਮੈਂ ਆਪਣੇ ਘਰ ਪਹੁੰਚਿਆ, ਮੈਂ ਸਵਰਨੀ ਦਾ ਹੱਥ ਫੜ ਲਿਆ, ਪਰ ਮੈਨੂੰ ਮਹਿਸੂਸ ਹੋਇਆ ਕਿ ਉਹ ਕੰਬ ਰਹੀ ਹੈ, ਉਹ ਬਹੁਤ ਡਰੀ ਹੋਈ ਹੈ। ਮੈਂ ਉਸ ਨੂੰ ਆਪਣੇ ਕਮਰੇ ਤੱਕ ਲੈ ਗਿਆ। ਮੇਰੇ ਕਮਰੇ ਵਿੱਚ ਬਸ ਮਾਂ ਦੇ ਸਮੇਂ ਦਾ ਪੁਰਾਣਾ ਪਲੰਘ ਪਿਆ ਸੀ, ਜਿਸ ਨੂੰ ਮੈਂ ਥੋੜ੍ਹਾ ਖਰਚਾ ਕਰਕੇ ਪਾਲਿਸ਼ ਕਰਵਾ ਲਿਆ। ਮੈਂ ਕਿਹਾ, ਤੂੰ ਇੱਥੇ ਆਰਾਮ ਨਾਲ ਬੈਠ ਸਕਦੀ ਹੈ, ਜੇ ਭੁੱਖ ਲੱਗੀ ਹੈ ਤਾਂ ਕੁਝ ਖਾਣ ਦਾ ਇੰਤਜ਼ਾਮ ਕਰ ਦਿੰਦਾ ਹਾਂ। ਮੈਂ ਉਸ ਤੋਂ ਪੁੱਛਿਆ, ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਉਸਨੇ ਕੁਝ ਖਾਧਾ ਵੀ ਹੋਵੇਗਾ ਜਾਂ ਭੁੱਖੀ ਹੀ ਆਈ ਹੈ। ਉਸਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਕਮਰੇ ਤੋਂ ਬਾਹਰ ਚਲਾ ਗਿਆ। ਬੜੀ ਅਜੀਬ ਜਿਹੀ ਸਥਿਤੀ ਸੀ ਜਿਸ ਨੂੰ ਮੈਂ ਸਮਝ ਨਹੀਂ ਪਾ ਰਿਹਾ ਸੀ। ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਇੱਕ ਦੇ ਬਾਅਦ ਇੱਕ ਸਵਾਲ ਉੱਠ ਰਹੇ ਸੀ। ਮੈਨੂੰ ਇਹੀ ਸਮਝ ਨਹੀਂ ਆ ਰਿਹਾ ਸੀ ਕਿ ਹਰਬੰਸ ਨੇ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਕਿਉਂ ਕੀਤਾ ਤੇ ਦੂਜਾ ਸਵਾਲ ਇਹ ਸੀ ਕਿ ਵਿਆਹ ਇਸ ਤਰ੍ਹਾਂ ਚੋਰੀ-ਚੋਰੀ ਕਿਉਂ ਕੀਤਾ, ਜਿਵੇਂ ਕੋਈ ਪ੍ਰੋਗਰਾਮ ਹੀ ਨਹੀਂ ਕੀਤਾ ਗਿਆ ਸੀ। ਇਹੋ ਜਿਹੇ ਵਿਆਹ ਹੋਣ 'ਤੇ ਤਾਂ ਇਨਸਾਨ ਹੈਰਾਨੀ ਵਿੱਚ ਪੈ ਹੀ ਜਾਂਦਾ ਹੈ, ਸੋਚਣ ਲੱਗਦਾ ਹੈ ਕਿ ਆਖਰ ਇਸ ਦੀ ਵਜ੍ਹਾ ਕੀ ਹੋ ਸਕਦੀ ਹੈ। ਕੁਝ ਮੈਂ ਮਾਨਸਿਕ ਰੂਪ ਤੋਂ ਵਿਆਹ ਲਈ ਤਿਆਰ ਵੀ ਨਹੀਂ ਸੀ, ਕਿਉਂਕਿ ਸਿਰਫ 8 ਦਿਨਾਂ ਦਾ ਹੀ ਸਮਾਂ ਮਿਲਿਆ ਸੀ। ਉਹ 8 ਦਿਨ ਮੈਂ ਇਹੀ ਸੋਚਦੇ ਹੋਏ ਕੱਢ ਦਿੱਤੇ ਕਿ ਆਖਿਰ ਅਚਾਨਕ ਵਿਆਹ ਕਿਉਂ ਪੱਕਾ ਹੋ ਗਿਆ। ਫਿਰ ਮੈਂ ਸੋਚਿਆ ਕਿ ਮੈਨੂੰ ਕਮਰੇ ਵਿੱਚ ਜਾਣਾ ਚਾਹੀਦਾ ਹੈ, ਹਾਲਾਂਕਿ ਮੇਰੇ ਹਰ ਸਵਾਲ ਦਾ ਜਵਾਬ ਸ਼ਾਇਦ ਸਵਰਨੀ ਦੇ ਕੋਲ ਹੋਵੇਗਾ, ਪਰ ਮੈਂ ਸੋਚ ਰਿਹਾ ਸੀ ਕਿ ਪਤਾ ਨਹੀਂ ਅੱਜ ਦੀ ਰਾਤ ਇਹੋ ਜਿਹੇ ਗਲਤ ਸਵਾਲ ਜਵਾਬ ਕਰਨੇ ਠੀਕ ਹੋਣਗੇ ਜਾਂ ਨਹੀਂ। ਇੱਕ ਤਾਂ ਵਿਆਹ ਦੇ ਮਾਮਲੇ ਵਿੱਚ ਮੈਨੂੰ ਵੈਸੇ ਵੀ ਆਤਮ ਵਿਸ਼ਵਾਸ ਦੀ ਥੋੜ੍ਹੀ ਕਮੀ ਸੀ, ਕਿਉਂਕਿ ਅਕਸਰ ਮੇਰੀ ਸ਼ਕਲ ਦੇਖ ਕੇ ਲੋਕ ਇਨਕਾਰ ਕਰ ਜਾਂਦੇ ਸੀ। ਇਸ ਲਈ ਮੇਰਾ ਵਿਆਹ ਹੋ ਜਾਣਾ ਮੇਰੇ ਲਈ ਇੱਕ ਅਨੋਖੀ ਗੱਲ ਸੀ।
ਫਿਰ ਇੱਕ ਕੁੜੀ ਨਾਲ ਗੱਲ ਕਰਨਾ ਤੇ ਉਹ ਵੀ ਇੱਕ ਪਤਨੀ ਦੇ ਰੂਪ ਵਿੱਚ ਮੈਨੂੰ ਬਹੁਤ ਮੁਸ਼ਕਲ ਲੱਗ ਰਿਹਾ ਸੀ। ਖੈਰ, ਮੈਂ ਕਮਰੇ ਵਿੱਚ ਗਿਆ। ਉਸ ਸਮੇਂ ਸਵਰਨੀ ਦੁਪੱਟਾ ਉਤਾਰ ਕੇ ਬੈਠੀ ਹੋਈ ਸੀ। ਉਸਨੇ ਹਲਕਾ ਗੁਲਾਬੀ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਗਹਿਣਿਆਂ ਦੇ ਨਾਮ ਤੇ ਕੁਝ ਵੀ ਨਹੀਂ ਸੀ, ਸਿਰਫ ਹਲਕਾ ਫੁਲਕਾ ਮੇਕਅਪ ਸੀ। ਪਰ ਜਿਵੇਂ ਹੀ ਮੈਂ ਉਸਦੇ ਸਾਹਮਣੇ ਜਾ ਕੇ ਬੈਠਾ ਤੇ ਉਸ ਨੂੰ ਦੇਖਿਆ ਤਾਂ ਮੇਰਾ ਦਿਮਾਗ ਘੁੰਮ ਗਿਆ, ਕਿਉਂਕਿ ਉਹ ਕੁੜੀ ਤਾਂ ਬਹੁਤ ਸੋਹਣੀ ਸੀ। ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਇੰਨੀ ਸੋਹਣੀ ਹੋ ਸਕਦੀ ਹੈ। ਤੇ ਦੂਜੀ ਗੱਲ ਜਿਸ ਨੇ ਮੈਨੂੰ ਜ਼ੋਰਦਾਰ ਝਟਕਾ ਦਿੱਤਾ, ਉਹ ਇਹ ਸੀ ਕਿ ਮੁਸ਼ਕਲ ਨਾਲ 20-21 ਸਾਲ ਦੀ ਕੁੜੀ ਇੰਨੀ ਘੱਟ ਉਮਰ ਦੀ ਤੇ ਮੈਂ 35 ਸਾਲਾਂ ਦਾ। ਮੈਨੂੰ ਆਪਣਾ ਆਪ ਉਸਦੇ ਸਾਹਮਣੇ ਬਹੁਤ ਛੋਟਾ ਲੱਗ ਰਿਹਾ ਸੀ। ਹੁਣ ਤਾਂ ਮੇਰੇ ਮਨ ਵਿੱਚ ਹੋਰ ਵੀ ਜ਼ਿਆਦਾ ਸਵਾਲ ਉੱਠਣ ਲੱਗੇ ਕਿ ਆਪਣੀ ਇੰਨੀ ਸ਼ੁੱਧ ਸੋਹਣੀ ਭੈਣ ਦਾ ਵਿਆਹ ਹਰਬੰਸ ਨੇ ਮੇਰੇ ਵਰਗੇ ਮੁੰਡੇ ਨਾਲ ਕਿਉਂ ਕਰ ਦਿੱਤਾ, ਜਿਸ ਦੇ ਕੋਲ ਨਾ ਤਾਂ ਪੈਸਾ ਹੈ, ਨਾ ਰੰਗ ਰੂਪ ਹੈ ਤੇ ਨਾ ਹੀ ਕੁਝ ਹੋਰ ਹੈ। ਮੈਂ ਤਾਂ ਉਸ ਦੇ ਸਾਹਮਣੇ ਬਿਲਕੁਲ ਜ਼ੀਰੋ ਸਮਾਨ ਸੀ ਤੇ ਮੈਂ ਇਸ ਮਾਨਸਿਕ ਉਲਝਣ ਵਿੱਚ ਫਸ ਗਿਆ, ਜੋ ਮੈਂ ਸੋਚ ਰਿਹਾ ਸੀ ਕਿ ਉਸ ਨਾਲ ਬਹੁਤ ਸਵਾਲ ਜਵਾਬ ਕਰਾਂਗਾ। ਮੇਰੀ ਤਾਂ ਬੋਲਤੀ ਹੀ ਬੰਦ ਹੋ ਗਈ ਸੀ। ਕੀ ਸਵਾਲ ਜਵਾਬ ਕਰਦਾ, ਉਸ ਦਾ ਸੁਹੱਪਣ ਮੈਨੂੰ ਚੁੱਪ ਕਰਾ ਗਿਆ। ਮੈਂ ਉਸੇ ਵੇਲੇ ਬੈੱਡ ਤੋਂ ਉੱਠ ਕੇ ਖੜ੍ਹਾ ਹੋ ਗਿਆ। ਸ਼ਾਇਦ ਉਸ ਨੂੰ ਮੇਰੀ ਇਸ ਪ੍ਰਤੀਕਿਰਿਆ ਦੀ ਉਮੀਦ ਨਹੀਂ ਸੀ। ਉਸਨੇ ਇੱਕ ਨਜ਼ਰ ਮੇਰੇ ਵੱਲ ਦੇਖਿਆ, ਫਿਰ ਸ਼ਰਮ ਨਾਲ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੈਂ ਕਿਹਾ, ਤੂੰ ਤਾਂ ਬਹੁਤ ਸੋਹਣੀ ਹੈ ਤੇ ਤੇਰੀ ਉਮਰ ਵੀ ਘੱਟ ਹੈ। ਮੇਰੇ ਸਵਾਲ ਤੇ ਉਸਨੇ ਮੇਰੇ ਵੱਲ ਦੇਖਿਆ ਤੇ ਕਿਹਾ, ਮੈਂ ਸਮਝੀ ਨਹੀਂ। ਮੈਂ ਕਿਹਾ, ਮੈਂ ਖੁਦ ਨੂੰ ਤੇਰੇ ਯੋਗ ਨਹੀਂ ਸਮਝਦਾ। ਮੈਂ ਝੂਠ ਨਹੀਂ ਕਿਹਾ ਸੀ, ਬਿਲਕੁਲ ਸੱਚੀ ਗੱਲ ਕਹੀ ਸੀ, ਕਿਉਂਕਿ ਮੈਂ ਹੋਰ ਵੀ ਜ਼ਿਆਦਾ ਮਾਨਸਿਕ ਉਲਝਣ ਵਿੱਚ ਘਿਰ ਗਿਆ ਸੀ। ਉਸਨੇ ਕਿਹਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੈਂ ਹੈਰਾਨ ਸੀ ਕਿ ਉਸ ਕੁੜੀ ਨੇ ਮੈਨੂੰ ਦੇਖਿਆ, ਜਦੋਂ ਕਿ ਉਸ ਨੂੰ ਮੇਰੇ ਨਾਲੋਂ ਜ਼ਿਆਦਾ ਹੈਰਾਨੀ ਹੋਣੀ ਚਾਹੀਦੀ ਸੀ, ਬਲਕਿ ਮੇਰੇ ਹਿਸਾਬ ਨਾਲ ਤਾਂ ਉਸ ਨੂੰ ਰੋਣਾ ਚਾਹੀਦਾ ਸੀ। ਉਸ ਦੀ ਕਿਸਮਤ ਮੇਰੇ ਵਰਗੇ ਸ਼ਕਲ ਵਾਲੇ ਇਨਸਾਨ ਨਾਲ ਲਿਖੀ ਗਈ ਸੀ। ਉਹ ਤਾਂ ਇੱਕਦਮ ਸਾਫ਼ ਰੰਗ ਰੂਪ ਤੇ ਸੁੰਦਰਤਾ ਦੀ ਮਾਲਕਣ ਸੀ ਤੇ ਮੈਂ ਬਿਲਕੁਲ ਆਮ ਸਾਂਵਲੇ ਰੰਗ ਤੇ ਸਧਾਰਨ ਸ਼ਕਲ ਵਾਲਾ ਮੁੰਡਾ। ਪਰ ਨਾ ਤਾਂ ਉਹ ਹੈਰਾਨ ਹੋਈ ਤੇ ਨਾ ਹੀ ਉਸਦੇ ਚਿਹਰੇ ਤੇ ਘਬਰਾਹਟ ਆਈ। ਮੈਂ ਇਹ ਸੋਚ ਕੇ ਪਰੇਸ਼ਾਨ ਸੀ। ਉਹ ਕਹਿਣ ਲੱਗੀ, ਬੈਠ ਜਾਓ। ਮੈਂ ਤਾਂ ਆਪਣੇ ਚਕਰਾਉਂਦੇ ਹੋਏ ਦਿਮਾਗ ਨੂੰ ਸੰਭਾਲਦੇ ਹੋਏ ਆਪਣੇ ਸਾਹਮਣੇ ਪਈ ਕੁਰਸੀ ਤੇ ਬੈਠ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਹਰਬੰਸ ਆਪਣੀ ਭੈਣ ਦੇ ਨਾਲ ਇੰਨਾ ਵੱਡਾ ਅਨਿਆਂ ਕਿਵੇਂ ਕਰ ਸਕਦਾ ਹੈ। ਮੇਰੇ ਵਰਗੇ ਇਨਸਾਨ ਦੇ ਨਾਲ ਤਾਂ ਕੋਈ ਆਮ ਤੇ ਸਧਾਰਨ ਜਿਹੀ ਕੁੜੀ ਵੀ ਜੇ ਵਿਆਹ ਲਈ ਮੰਨ ਜਾਵੇ ਤਾਂ ਮੈਂ ਉਸ ਨੂੰ ਵੀ ਆਪਣੀ ਕਿਸਮਤ ਸਮਝ ਕੇ ਖੁਸ਼ ਹੋ ਜਾਂਦਾ, ਪਰ ਇੰਨੀ ਸੋਹਣੀ ਤੇ ਆਕਰਸ਼ਕ ਕੁੜੀ ਦੇ ਨਾਲ ਮੇਰਾ ਵਿਆਹ, ਮੈਨੂੰ ਲੱਗ ਰਿਹਾ ਸੀ ਜਿਵੇਂ ਮੈਂ ਖੁਦ ਇਸ ਰਿਸ਼ਤੇ ਦੇ ਨਾਲ ਅਨਿਆਂ ਕਰ ਰਿਹਾ ਹਾਂ। ਮੈਂ ਕਿਹਾ, ਮੈਨੂੰ ਸੱਚਮੁੱਚ ਨਹੀਂ ਪਤਾ ਸੀ ਕਿ ਤੁਸੀਂ ਇੰਨੇ ਸੋਹਣੇ ਹੋ। ਮੈਨੂੰ ਲੱਗਿਆ ਕਿ ਜੇ ਹਰਬੰਸ ਆਪਣੀ ਭੈਣ ਦਾ ਵਿਆਹ ਮੇਰੇ ਨਾਲ ਕਰਨਾ ਚਾਹੁੰਦਾ ਹੈ ਤਾਂ ਯਕੀਨਨ ਉਹ ਇੰਨੀ ਸੋਹਣੀ ਨਹੀਂ ਹੋਵੇਗੀ ਜਾਂ ਸ਼ਾਇਦ ਠੀਕ-ਠਾਕ ਸ਼ਕਲ ਸੂਰਤ ਦੀ ਹੋਵੇਗੀ।
ਪਰ ਤੂੰ ਤਾਂ ਬਹੁਤ ਸੋਹਣੀ ਹੈ, ਉਮਰ ਵਿੱਚ ਵੀ ਘੱਟ ਲੱਗਦੀ ਹੈ। ਮੇਰੇ ਚਿਹਰੇ 'ਤੇ ਜੋ ਉਲਝਣ ਸੀ ਉਹ ਸਮਝ ਗਈ। ਕਹਿਣ ਲੱਗੀ, ਮੈਨੂੰ ਵਿਆਹ ਨਾਲ ਕੋਈ ਪ੍ਰੋਬਲਮ ਨਹੀਂ ਹੈ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੇਖ ਚੁੱਕੀ ਹਾਂ। ਇਹ ਗੱਲ ਮੇਰੇ ਲਈ ਹੋਰ ਵੀ ਹੈਰਾਨ ਕਰ ਦੇਣ ਵਾਲੀ ਸੀ ਕਿ ਮੇਰੀ ਸ਼ਕਲ ਦੇਖਣ ਦੇ ਬਾਵਜੂਦ ਵੀ ਉਹ ਵਿਆਹ ਦੇ ਲਈ ਤਿਆਰ ਕਿਵੇਂ ਹੋ ਗਈ। ਮੇਰੀ ਸ਼ਕਲ ਦੇਖ ਕੇ ਤਾਂ ਕੁੜੀਆਂ ਆਮ ਤੌਰ 'ਤੇ ਇਨਕਾਰ ਕਰ ਦਿੰਦੀਆਂ ਸੀ, ਕਿਉਂਕਿ ਮੈਂ ਇੰਨਾ ਸੋਹਣਾ ਨਹੀਂ ਸੀ। ਮੇਰੇ ਸਾਹਮਣੇ ਦੇ ਚਾਰ ਦੰਦ ਕੁਝ ਬਾਹਰ ਵੱਲ ਨਿਕਲੇ ਹੋਏ ਸੀ ਤੇ ਬੋਲਦੇ ਤੇ ਮੁਸਕਰਾਉਂਦੇ ਵਕਤ ਸਾਫ਼ ਨਜ਼ਰ ਆਉਂਦੇ ਸੀ। ਮੇਰਾ ਚਿਹਰਾ ਤੇ ਸ਼ਕਲ ਵੀ ਕੁਝ ਖਾਸ ਨਹੀਂ ਸੀ। ਮੈਂ ਬਿਲਕੁਲ ਸਿੱਧਾ ਸਾਦਾ ਇਨਸਾਨ ਸੀ। ਮੇਰੇ ਵਿੱਚ ਕੋਈ ਖਾਸ ਗੱਲਬਾਤ ਨਹੀਂ ਸੀ। ਫਿਰ ਇੰਨੀ ਸੋਹਣੀ ਕੁੜੀ ਮੇਰੇ ਨਾਲ ਵਿਆਹ ਕਿਵੇਂ ਕਰ ਸਕਦੀ ਹੈ? ਅਜੀਬ-ਅਜੀਬ ਖਿਆਲ ਮੇਰੇ ਦਿਮਾਗ ਵਿੱਚ ਆਉਣ ਲੱਗੇ। ਮੈਂ ਡਰ ਗਿਆ ਕਿ ਕਿਤੇ ਇਸ ਕੁੜੀ ਦੇ ਨਾਲ ਕੋਈ ਹਾਦਸਾ ਤਾਂ ਨਹੀਂ ਹੋਇਆ, ਕਿਤੇ ਉਸ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਿਆ, ਇਸ ਲਈ ਉਸ ਦੇ ਘਰ ਵਾਲਿਆਂ ਨੇ ਮੈਨੂੰ ਚੁਣਿਆ। ਸ਼ਾਇਦ ਇਹੀ ਵਜ੍ਹਾ ਹੋ ਸਕਦੀ ਹੈ, ਕਿਉਂਕਿ ਕੋਈ ਵੀ ਆਪਣੀ ਇੰਨੀ ਸੋਹਣੀ ਭੈਣ ਨੂੰ ਇਸ ਤਰ੍ਹਾਂ ਕਿਵੇਂ ਬਦਸ਼ਕਲ ਨੂੰ ਦੇ ਸਕਦਾ ਹੈ। ਪਰ ਇਹ ਸਵਾਲ ਸਵਰਨੀ ਨੂੰ ਪੁੱਛਦੇ ਹੋਏ ਮੈਨੂੰ ਝਿਜਕ ਮਹਿਸੂਸ ਹੋ ਰਹੀ ਸੀ। ਮੈਂ ਕੁਰਸੀ 'ਤੇ ਬੈਠਾ ਰਿਹਾ। ਮੈਂ ਕਿਹਾ, ਮੈਂ ਇਹ ਗੱਲ ਸਮਝ ਨਹੀਂ ਪਾ ਰਿਹਾ ਕਿ ਤੇਰੇ ਭਰਾਵਾਂ ਨੇ ਮੇਰੇ ਨਾਲ ਤੇਰਾ ਵਿਆਹ ਕਿਉਂ ਕੀਤਾ। ਉਹ ਕਹਿਣ ਲੱਗੀ, ਕਿਉਂ, ਕੀ ਤੁਹਾਨੂੰ ਇਸ ਨਾਲ ਕੋਈ ਪ੍ਰੋਬਲਮ ਹੈ? ਜਵਾਬ ਦੇਣ ਦੀ ਬਜਾਏ ਉਹ ਮੈਨੂੰ ਹੀ ਸਵਾਲ ਕਰਨ ਲੱਗੀ। ਮੈਂ ਕਿਹਾ, ਮੈਂ ਇਸ ਕਾਬਲ ਕਿੱਥੇ ਕਿ ਤੈਨੂੰ ਇਨਕਾਰ ਕਰਾਂ, ਪਰ ਮੈਂ ਸਮਝ ਨਹੀਂ ਪਾ ਰਿਹਾ ਕਿ ਉਹ ਕਹਿਣ ਲੱਗੀ, ਤੁਹਾਨੂੰ ਪ੍ਰੋਬਲਮ ਸੀ ਤਾਂ ਤੁਸੀਂ ਇਨਕਾਰ ਕਰ ਦਿੰਦੇ। ਇਹ ਕਹਿੰਦੇ ਹੋਏ ਉਸ ਦਾ ਲਹਿਜਾ ਬਹੁਤ ਸਖਤ ਹੋ ਗਿਆ। ਫਿਰ ਉਹ ਕਹਿਣ ਲੱਗੀ ਕਿ ਮੈਂ ਤੁਹਾਨੂੰ ਚੰਗੀ ਨਹੀਂ ਲੱਗੀ? ਕੀ ਮੈਂ ਤੁਹਾਨੂੰ ਪਸੰਦ ਨਹੀਂ ਆਈ? ਇਹ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਹੈਰਾਨ ਰਹਿ ਗਿਆ। ਮੈਨੂੰ ਲੱਗਿਆ ਕਿ ਇਹ ਕੁੜੀ ਪਾਗਲ ਹੋ ਗਈ ਹੈ ਅਤੇ ਇਸ ਨੂੰ ਦਿਖਾਈ ਨਹੀਂ ਦਿੰਦਾ ਕਿ ਇਹ ਠੀਕ ਨਾਲ ਦੇਖ ਨਹੀਂ ਰਹੀ ਜਾਂ ਇਸ ਦੀ ਨਜ਼ਰ ਕਮਜ਼ੋਰ ਹੈ। ਉਸ ਨੂੰ ਮੇਰੀ ਕਰੂਪਤਾ ਦਿਖਾਈ ਨਹੀਂ ਦੇ ਰਹੀ ਸੀ। ਮੈਂ ਕੁਰਸੀ ਤੋਂ ਉੱਠ ਕੇ ਉਸ ਦੇ ਨਾਲ ਸਾਹਮਣੇ ਜਾ ਕੇ ਬੈਠ ਗਿਆ। ਉਹ ਨਜ਼ਰਾਂ ਝੁਕਾ ਕੇ ਬੈਠੀ ਰਹੀ, ਪਰ ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਕਿਸ ਤਰ੍ਹਾਂ ਗੱਲ ਕਰਾਂ। ਮੈਂ ਕਿਹਾ, ਤੇਰੇ ਭਰਾ ਬਹੁਤ ਪ੍ਰਭਾਵਸ਼ਾਲੀ ਤੇ ਸਮਝਦਾਰ ਨੇ, ਪਿੰਡ ਵਿੱਚ ਉਹਨਾਂ ਦਾ ਚੰਗਾ ਖਾਸਾ ਨਾਮ ਹੈ ਤੇ ਤੂੰ ਉਹਨਾਂ ਦੀ ਇਕਲੌਤੀ ਭੈਣ ਹੈ। ਮੈਂ ਜਿੱਥੋਂ ਤੱਕ ਸੁਣਿਆ ਹੈ ਕਿ ਤੂੰ ਬਹੁਤ ਲਾਡਲੀ ਹੈ, ਫਿਰ ਤੇਰਾ ਵਿਆਹ ਇੰਨਾ ਸਾਦਾ ਤੇ ਉਹ ਵੀ ਮੇਰੇ ਨਾਲ ਕਿਵੇਂ ਹੋ ਗਿਆ? ਉਹ ਕਹਿੰਦੀ, ਵਾਰ-ਵਾਰ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਕਿ ਮੇਰਾ ਵਿਆਹ ਤੁਹਾਡੇ ਨਾਲ ਕਿਉਂ ਹੋਇਆ? ਪਰਮਾਤਮਾ ਦੇ ਲਈ ਆਪਣੇ ਆਪ ਨੂੰ ਮੇਰੇ ਸਾਹਮਣੇ ਇੰਨਾ ਛੋਟਾ ਨਾ ਦਿਖਾਓ। ਮੇਰੇ ਮਨ ਵਿੱਚ ਤੁਹਾਡੇ ਲਈ ਬਹੁਤ ਇੱਜ਼ਤ ਹੈ। ਉਸ ਦੀਆਂ ਗੱਲਾਂ ਨੇ ਮੈਨੂੰ ਹੋਰ ਵੀ ਉਲਝਣ ਵਿੱਚ ਪਾ ਦਿੱਤਾ, ਮੈਨੂੰ ਪਰੇਸ਼ਾਨ ਕਰ ਰਹੀਆਂ ਸੀ। ਮੈਂ ਤਾਂ ਇਹ ਸੋਚ ਕੇ ਬੈਠਾ ਸੀ ਕਿ ਸਵਰਨੀ ਤੋਂ ਸੱਚਾਈ ਜਾਣ ਲਵਾਂਗਾ, ਪਰ ਮੈਂ ਤਾਂ ਹੋਰ ਵੀ ਜ਼ਿਆਦਾ ਉਲਝਣ ਵਿੱਚ ਪੈ ਗਿਆ, ਕਿਉਂਕਿ ਉਸ ਦੀਆਂ ਗੱਲਾਂ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਉਲਝਣ ਵਿੱਚ ਪਾ ਰਹੀਆਂ ਸੀ। ਮੈਂ ਕਿਹਾ, ਪਰ ਫਿਰ ਵੀ ਕੋਈ ਨਾ ਕੋਈ ਵਜ੍ਹਾ ਤਾਂ ਹੋਵੇਗੀ ਹੀ। ਕੀ ਤੇਰੇ ਨਾਲ ਕੋਈ ਦੁਰਘਟਨਾ ਹੋਈ ਸੀ? ਇੰਨਾ ਕਹਿ ਕੇ ਮੈਂ ਚੁੱਪ ਹੋ ਗਿਆ। ਉਸ ਦੇ ਮੱਥੇ 'ਤੇ ਪਸੀਨਾ ਆ ਗਿਆ ਤੇ ਕਹਿਣ ਲੱਗੀ, ਕੀ ਤੁਸੀਂ ਮੇਰੇ ਚਰਿੱਤਰ 'ਤੇ ਉਂਗਲੀ ਉਠਾ ਰਹੇ ਹੋ? ਮੈਂ ਕਿਹਾ, ਰੱਬ ਦੀ ਸਹੁੰ ਮੈਂ ਉਂਗਲੀ ਨਹੀਂ ਉਠਾ ਰਿਹਾ, ਪਰ ਮੈਂ ਸਮਝ ਨਹੀਂ ਪਾ ਰਿਹਾ, ਮੇਰੇ ਲਈ ਇਹ ਸਭ ਕੁਝ ਅਜੀਬ ਹੈ। ਉਸਨੇ ਆਪਣਾ ਦੁੱਧ ਵਰਗਾ ਚਿੱਟਾ ਹੱਥ ਮੇਰੇ ਹੱਥ 'ਤੇ ਰੱਖਿਆ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੈਨੂੰ ਇੱਕ ਤੇਜ਼ ਝਟਕਾ ਲੱਗਿਆ ਹੋਵੇ। ਮੈਂ ਆਪਣਾ ਹੱਥ ਪਿੱਛੇ ਖਿੱਚ ਲਿਆ ਤੇ ਨਾਰਾਜ਼ ਹੋ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ।
ਸਾਰੀ ਰਾਤ ਮੈਂ ਕਮਰੇ ਵਿੱਚ ਨਹੀਂ ਆਇਆ। ਬਾਹਰ ਵਿਹੜੇ ਵਿੱਚ ਰੱਖੀ ਪੁਰਾਣੀ ਜਿਹੀ ਮੰਜੀ 'ਤੇ ਬਿਸਤਰਾ ਵਿਛਾ ਕੇ ਸੌਂ ਗਿਆ। ਪਤਾ ਨਹੀਂ ਕਿਉਂ ਇਹ ਸਭ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਰਸੋਈ ਵਿੱਚ ਕੰਮ ਕਰਨ ਦੀ ਆਵਾਜ਼ ਆ ਰਹੀ ਸੀ। ਸਾਡੀ ਰਸੋਈ ਵੀ ਛੋਟੀ ਜਿਹੀ ਸੀ ਤੇ ਕਮਰੇ ਦੇ ਨਾਲ ਹੀ ਜੁੜੀ ਹੋਈ ਸੀ। ਮੈਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਸਵਰਨੀ ਖਾਣਾ ਬਣਾ ਰਹੀ ਸੀ। ਮੈਂ ਉੱਠ ਕੇ ਉਸੇ ਵੇਲੇ ਬੈਠ ਗਿਆ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਰਿਹਾ ਸੀ ਕਿ ਪਹਿਲੀ ਰਾਤ ਹੀ ਮੈਂ ਆਪਣੀ ਪਤਨੀ ਨੂੰ ਇਕੱਲੇ ਕਮਰੇ ਵਿੱਚ ਛੱਡ ਦਿੱਤਾ ਤੇ ਖੁਦ ਬਾਹਰ ਆ ਗਿਆ। ਪਰ ਜੋ ਸਵਾਲ ਪਿਛਲੇ ਇੱਕ ਹਫ਼ਤੇ ਤੋਂ ਮੇਰੇ ਮਨ ਵਿੱਚ ਚੱਲ ਰਹੇ ਸੀ, ਉਹ ਹੁਣ ਵੀ ਉਵੇਂ ਹੀ ਸੀ। ਫਿਰ ਮੈਂ ਉੱਠ ਕੇ ਰਸੋਈ ਵਿੱਚ ਗਿਆ। ਮੈਂ ਕਿਹਾ, ਹੁਣ ਤੂੰ ਇੱਥੇ ਕੀ ਕਰ ਰਹੀ ਹੈ? ਦੇਖ, ਮੈਂ ਨਾਸ਼ਤਾ ਬਾਜ਼ਾਰ ਤੋਂ ਲੈ ਆਉਂਦਾ ਹਾਂ, ਚੰਗਾ ਨਹੀਂ ਲੱਗਦਾ, ਕੱਲ੍ਹ ਹੀ ਤਾਂ ਤੇਰਾ ਵਿਆਹ ਹੋਇਆ ਹੈ। ਉਹ ਕਹਿੰਦੀ, ਕੋਈ ਗੱਲ ਨਹੀਂ, ਕੁਝ ਦਿਨਾਂ ਬਾਅਦ ਵੀ ਤਾਂ ਮੈਂ ਹੀ ਕੰਮ ਕਰਨਾ ਹੈ, ਜੇ ਹੁਣ ਕੁਝ ਕਰ ਲਵਾਂਗੀ ਤਾਂ ਕੀ ਫਰਕ ਪੈਂਦਾ ਹੈ। ਤੁਸੀਂ ਚਾਹ ਪੀਓ। ਉਸਨੇ ਉਸੇ ਵੇਲੇ ਹੀ ਗੱਲ ਬਦਲ ਦਿੱਤੀ। ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਉਹ ਕੁੜੀ ਹੈ ਜਾਂ ਕੋਈ ਚੀਜ਼। ਖੈਰ, ਮੈਂ ਕਿਹਾ, ਜੀ ਬਣਾ ਲਿਆ ਨਾਸ਼ਤਾ। ਉਸਨੇ ਮੇਰੇ ਨਾਲ ਹੀ ਨਾਸ਼ਤਾ ਕੀਤਾ। ਮੈਂ ਸੋਚਿਆ ਜਦੋਂ ਕੁੜੀ ਨੂੰ ਕੋਈ ਪ੍ਰੋਬਲਮ ਨਹੀਂ ਤਾਂ ਫਿਰ ਮੈਨੂੰ ਵੀ ਜ਼ਿਆਦਾ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ। ਜੇ ਉਹ ਖੁਸ਼ ਹੈ ਤਾਂ ਠੀਕ ਹੈ। ਮੈਨੂੰ ਵੀ ਉਸ ਨੂੰ ਦਿਲ ਤੋਂ ਸਵੀਕਾਰ ਕਰ ਲੈਣਾ ਚਾਹੀਦਾ ਹੈ, ਬਲਕਿ ਆਪਣੀ ਕਿਸਮਤ 'ਤੇ ਮੈਨੂੰ ਤਾਂ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ। ਰਾਤ ਨੂੰ ਮੈਂ ਆਪਣੇ ਕਮਰੇ ਵਿੱਚ ਸੁੱਤਾ ਹੋਇਆ ਸੀ ਤੇ ਵਿਆਹ ਦੀਆਂ ਰਸਮਾਂ ਵਿੱਚ ਆਪਣੀ ਪਤਨੀ ਨੂੰ ਮੈਂ ਮਾਂ ਦੇ ਸੋਨੇ ਦੀ ਅੰਗੂਠੀ ਪਾਈ ਸੀ, ਕਿਉਂਕਿ ਉਹੀ ਅੰਗੂਠੀ ਮੇਰੇ ਕੋਲ ਸੀ ਤੇ ਉਹ ਉਸ 'ਤੇ ਵੀ ਖੁਸ਼ ਸੀ। ਮੈਨੂੰ ਲੱਗਿਆ ਕਿ ਵਿਆਹ ਦੇ ਅਗਲੇ ਦਿਨ ਮੇਰੇ ਸਹੁਰੇ ਆਉਣਗੇ ਤੇ ਰਸਮਾਂ ਦੇ ਤੌਰ 'ਤੇ ਆਪਣੀ ਕੁੜੀ ਨੂੰ ਕੁਝ ਦਿਨਾਂ ਦੇ ਲਈ ਆਪਣੇ ਘਰ ਲੈ ਕੇ ਜਾਣਗੇ। ਫਿਰ ਮੈਨੂੰ ਜਾ ਕੇ ਉਸ ਨੂੰ ਵਾਪਸ ਲੈ ਕੇ ਆਉਣਾ ਪਵੇਗਾ। ਪਰ ਕੋਈ ਨਾ ਆਇਆ, ਨਾ ਹੀ ਮੇਰੀ ਪਤਨੀ ਜਾਣ ਨੂੰ ਤਿਆਰ ਸੀ। ਮੈਂ ਕਿਹਾ ਕਿ ਆਪਾਂ ਮੁਹੱਲੇ ਵਿੱਚ ਰਹਿੰਦੇ ਹਾਂ, ਫਿਰ ਵੀ ਚਲੋ ਮੈਂ ਤੈਨੂੰ ਤੇਰੇ ਘਰੇ ਛੱਡ ਦਿੰਦਾ ਹਾਂ। ਤੂੰ ਉਦਾਸ ਹੋ ਗਈ ਹੋਵੇਂਗੀ, ਤੇਰੇ ਭਰਾ ਵੀ ਤੈਨੂੰ ਮਿਲਣ ਲਈ ਬੇਚੈਨ ਹੋਣਗੇ। ਮੇਰਾ ਇਹ ਕਹਿਣਾ ਸੀ ਕਿ ਉਹ ਨਜ਼ਰਾਂ ਨੂੰ ਚੁਰਾਉਣ ਲੱਗੀ। ਕਹਿੰਦੀ, ਨਹੀਂ, ਮੈਂ ਨਹੀਂ ਜਾਣਾ ਚਾਹੁੰਦੀ। ਪਤਾ ਨਹੀਂ ਉਸਦੇ ਚਿਹਰੇ ਦਾ ਰੰਗ ਕਿਉਂ ਉੱਡ ਗਿਆ ਸੀ। ਉਹ ਬਹੁਤ ਘਬਰਾਈ ਹੋਈ ਲੱਗ ਰਹੀ ਸੀ ਤੇ ਮੈਂ ਹੈਰਾਨ ਸੀ ਕਿ ਆਪਣੇ ਹੀ ਪੇਕਿਆਂ 'ਤੇ ਜਾਣ ਤੋਂ ਉਹ ਕਿਉਂ ਡਰ ਰਹੀ ਸੀ। ਮੈਂ ਕਿਹਾ, ਠੀਕ ਹੈ, ਜੇ ਤੂੰ ਨਹੀਂ ਜਾਣਾ ਚਾਹੁੰਦੀ ਤਾਂ ਕੋਈ ਗੱਲ ਨਹੀਂ। ਇਹ ਕਹਿੰਦੇ ਹੀ ਉਸਦੇ ਚਿਹਰੇ 'ਤੇ ਮੈਂ ਅਜੀਬ ਜਿਹਾ ਸਕੂਨ ਦੇਖਿਆ। ਮੈਂ ਘਰ ਵਿੱਚ ਕੋਈ ਵੀ ਨੌਕਰਾਣੀ ਨਹੀਂ ਰੱਖ ਸਕਦਾ ਸੀ, ਕਿਉਂਕਿ ਮੇਰੀ ਐਨੀ ਹੈਸੀਅਤ ਨਹੀਂ ਸੀ ਤੇ ਮੈਂ ਹੈਰਾਨ ਸੀ ਕਿ ਉਹ ਕੁੜੀ ਸਾਰਾ ਕੰਮ ਖੁਦ ਕਰਦੀ ਸੀ। ਅੱਜ ਤੱਕ ਮੈਂ ਉਸਦੀ ਜ਼ੁਬਾਨ ਤੋਂ ਕਦੇ ਕੋਈ ਸ਼ਿਕਾਇਤ ਨਹੀਂ ਸੁਣੀ ਸੀ। ਇੱਥੋਂ ਤੱਕ ਕਿ ਇੱਕ ਮਹੀਨਾ ਬੀਤ ਗਿਆ ਤੇ ਇਸ ਇੱਕ ਮਹੀਨੇ ਵਿੱਚ ਮੈਂ ਕਈ ਵਾਰ ਉਸ ਨੂੰ ਕਿਹਾ, ਜੇ ਉਹ ਪੇਕਿਆਂ ਦੇ ਜਾਣਾ ਚਾਹੁੰਦੀ ਹੈ ਤਾਂ ਮੈਂ ਉਸ ਨੂੰ ਛੱਡ ਆਉਂਦਾ ਹਾਂ, ਪਰ ਉਸਨੇ ਹਰ ਵਾਰ ਸਾਫ਼ ਮਨ੍ਹਾ ਕਰ ਦਿੱਤਾ। ਇੱਕ ਦਿਨ ਮੈਂ ਜਲਦੀ ਦੁਕਾਨ ਤੋਂ ਘਰ ਆ ਗਿਆ, ਕਿਉਂਕਿ ਦੁਕਾਨ ਦੇ ਬਾਹਰ ਬਾਰਿਸ਼ ਹੋ ਰਹੀ ਸੀ ਤੇ ਮੇਰੀ ਦੁਕਾਨ ਦੇ ਅੰਦਰ ਪਾਣੀ ਭਰ ਜਾਂਦਾ ਸੀ। ਇਸ ਲਈ ਮੈਂ ਜਲਦੀ ਦੁਕਾਨ ਬੰਦ ਕਰ ਦਿੱਤੀ ਤੇ ਘਰ ਚਲਾ ਗਿਆ। ਮੈਂ ਦੇਖਿਆ ਕਿ ਉਹ ਬੈਠੀ ਹੋਈ ਰੋ ਰਹੀ ਸੀ ਤੇ ਹੌਂਕੇ ਲੈ ਲੈ ਕੇ ਰੋ ਰਹੀ ਸੀ। ਮੈਂ ਹੈਰਾਨ ਸੀ ਕਿ ਆਖਿਰ ਉਸ ਨੂੰ ਕੀ ਹੋਇਆ। ਮੈਂ ਉਸ ਨੂੰ ਕਦੇ ਵੀ ਇਸ ਤਰ੍ਹਾਂ ਰੋਂਦੇ ਹੋਏ ਨਹੀਂ ਦੇਖਿਆ ਸੀ। ਮੇਰੇ ਮਨ ਵਿੱਚ ਅਜੀਬ-ਅਜੀਬ ਸਵਾਲ ਉੱਠਣ ਲੱਗੇ ਕਿ ਜ਼ਰੂਰ ਕੋਈ ਨਾ ਕੋਈ ਗੱਲ ਹੈ ਜਿਸ ਤੋਂ ਮੈਂ ਅਣਜਾਣ ਹਾਂ।
ਮੈਨੂੰ ਉਸ ਦੀ ਹਾਲਤ ਸਮਝ ਨਹੀਂ ਆ ਰਹੀ ਸੀ। ਮੈਂ ਉੱਥੇ ਖੜ੍ਹਾ ਰਿਹਾ। ਜਿਵੇਂ ਹੀ ਉਸ ਦਾ ਰੋਣਾ ਖਤਮ ਹੋਇਆ, ਆਪਣੇ ਹੰਝੂ ਪੂੰਝੇ ਤੇ ਚੁੰਨੀ ਲੈ ਕੇ ਪਿੱਛੇ ਮੁੜੀ ਤਾਂ ਉਸਨੇ ਮੈਨੂੰ ਆਪਣੇ ਸਾਹਮਣੇ ਦੇਖਿਆ ਤੇ ਘਬਰਾ ਗਈ। ਕਹਿੰਦੀ, ਤੁਸੀਂ ਜਲਦੀ ਆ ਗਏ। ਮੈਂ ਕਿਹਾ, ਹਾਂ, ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ ਤੇ ਇਹੋ ਜਿਹੇ ਮੌਸਮ ਵਿੱਚ ਦੁਕਾਨ 'ਤੇ ਕੋਈ ਸਮਾਨ ਲੈਣ ਨਹੀਂ ਆਉਂਦਾ। ਉਹ ਕਹਿੰਦੀ, ਅੱਛਾ, ਮੈਂ ਤੁਹਾਡੇ ਲਈ ਚਾਹ ਬਣਾ ਦਿੰਦੀ ਹਾਂ ਤੇ ਜੇ ਤੁਸੀਂ ਪਕੌੜੇ ਖਾਣੇ ਆ ਤਾਂ ਉਹ ਵੀ ਬਣਾ ਦਿੰਦੀ ਹਾਂ। ਮੈਂ ਕਿਹਾ, ਨਹੀਂ, ਤੂੰ ਪਹਿਲਾਂ ਇਹ ਦੱਸ ਕਿ ਰੋ ਕਿਉਂ ਰਹੀ ਸੀ? ਮੇਰੇ ਇਸ ਸਵਾਲ 'ਤੇ ਉਸਦੇ ਚਿਹਰੇ 'ਤੇ ਪਸੀਨਾ ਆ ਗਿਆ, ਜਦੋਂ ਕਿ ਠੰਡ ਦਾ ਮੌਸਮ ਸੀ, ਫਿਰ ਵੀ ਉਹ ਆਪਣੇ ਦੁਪੱਟੇ ਨਾਲ ਮੱਥੇ ਦਾ ਪਸੀਨਾ ਪੂੰਝ ਰਹੀ ਸੀ। ਕਹਿੰਦੀ, ਕੁਝ ਨਹੀਂ, ਕੋਈ ਗੱਲ ਨਹੀਂ। ਫਿਰ ਉਹ ਮੇਰੇ ਕਮਰੇ ਵਿੱਚੋਂ ਬਾਹਰ ਚਲੀ ਗਈ। ਉਸਨੇ ਮੇਰੇ ਲਈ ਚਾਹ ਬਣਾਈ, ਪਕੌੜੇ ਵੀ ਬਣਾਏ। ਉਸਦੇ ਹੱਥਾਂ ਵਿੱਚ ਬਹੁਤ ਸਵਾਦ ਸੀ। ਉਹ ਬਹੁਤ ਵਧੀਆ ਖਾਣਾ ਬਣਾਉਂਦੀ ਸੀ, ਪਰ ਮੈਂ ਅੰਦਰ ਹੀ ਅੰਦਰ ਹੋਰ ਉਲਝਦਾ ਜਾ ਰਿਹਾ ਸੀ। ਰਾਤ ਨੂੰ ਜਦੋਂ ਮੈਂ ਸੁੱਤਾ ਸੀ ਤਾਂ ਮੇਰੇ ਘਰ ਦਾ ਦਰਵਾਜ਼ਾ ਜ਼ੋਰ ਨਾਲ ਕਿਸੇ ਨੇ ਖੜਕਾਇਆ ਅਤੇ ਮੈਂ ਤੇ ਸਵਰਨੀ ਦੋਵੇਂ ਉੱਠ ਕੇ ਬੈਠ ਗਏ। ਮੈਂ ਉਸ ਨੂੰ ਕਿਹਾ, ਤੂੰ ਇੱਥੇ ਰੁਕ, ਮੈਂ ਦੇਖਦਾ ਹਾਂ ਕੌਣ ਹੈ। ਜਦੋਂ ਮੈਂ ਬਾਹਰ ਗਿਆ ਤਾਂ ਦੋ ਮੁੰਡੇ ਖੜ੍ਹੇ ਸੀ। ਉਹਨਾਂ ਨੇ ਕਿਹਾ, ਗੁਰਧੀਰ ਵੀਰੇ, ਤੁਹਾਡੀ ਦੁਕਾਨ ਵਿੱਚ ਅੱਗ ਲੱਗ ਗਈ ਹੈ। ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ। ਮੈਂ ਨੰਗੇ ਪੈਰ ਭੱਜਿਆ। ਮੈਨੂੰ ਨਹੀਂ ਪਤਾ ਕਿਵੇਂ ਤੇ ਕਦੋਂ, ਪਰ ਮੇਰੀ ਦੁਕਾਨ ਸੱਚੀ ਸੜ ਰਹੀ ਸੀ। ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ ਸੀ। ਮੇਰੀ ਇੱਕ ਛੋਟੀ ਜਿਹੀ ਦੁਕਾਨ ਸੀ, ਪਰ ਉਹ ਬਿਲਕੁਲ ਸੜ ਕੇ ਰਾਖ ਹੋ ਗਈ ਸੀ। ਮੈਂ ਸਿਰ ਫੜ ਕੇ ਰੋਣ ਲੱਗਿਆ। ਸੋਚਿਆ ਵੀ ਨਹੀਂ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਕਦੇ ਹੋ ਸਕਦਾ ਹੈ। ਕਰੀਬ 3 ਤੋਂ 4 ਲੱਖ ਰੁਪਏ ਦਾ ਸਮਾਨ ਸੀ ਦੁਕਾਨ ਵਿੱਚ, ਜੋ ਸਭ ਕੁਝ ਸੜ ਕੇ ਖਤਮ ਹੋ ਚੁੱਕਿਆ ਸੀ। 2 ਦਿਨਾਂ ਤੋਂ ਮੈਂ ਦੁਕਾਨ 'ਤੇ ਗਿਆ ਹੀ ਨਹੀਂ ਸੀ। ਜਾਂਦਾ ਵੀ ਤਾਂ ਕੀ ਕਰਦਾ? ਦੁਕਾਨ 'ਤੇ ਰੱਖਣ ਦੇ ਲਈ ਕੁਝ ਵੀ ਨਹੀਂ ਬਚਿਆ ਸੀ ਤੇ ਨਾ ਹੀ ਮੇਰੇ ਕੋਲ ਪੈਸੇ ਸੀ। ਮੈਂ ਤਾਂ ਉਹਨਾਂ ਲੋਕਾਂ ਵਿੱਚੋਂ ਸੀ ਜੋ ਰੋਜ਼ ਕਮਾਉਂਦੇ ਸੀ ਤੇ ਰੋਜ਼ ਖਾਂਦੇ ਸੀ। ਮੇਰੀ ਵਜ੍ਹਾ ਕਰਕੇ ਸਵਰਨੀ ਵੀ ਬਹੁਤ ਪਰੇਸ਼ਾਨ ਸੀ। ਮੈਂ ਸਿਰ ਫੜ ਕੇ ਮੰਜੇ 'ਤੇ ਬੈਠਾ ਸੀ ਤਾਂ ਉਸਨੇ ਮੇਰਾ ਹੱਥ ਫੜ ਲਿਆ ਤੇ ਕਹਿੰਦੀ, ਗੁਰਧੀਰ, ਤੁਸੀਂ ਪਰੇਸ਼ਾਨ ਕਿਉਂ ਹੋ ਰਹੇ ਹੋ? ਸਭ ਕੁਝ ਠੀਕ ਹੋ ਜਾਵੇਗਾ। ਮੈਂ ਕਿਹਾ, ਕੀ ਖਾਕ ਠੀਕ ਹੋ ਜਾਵੇਗਾ? ਦੁਕਾਨ ਦਾ ਸਮਾਨ ਤਾਂ ਸੜ ਗਿਆ ਹੈ ਤੇ ਜਿਵੇਂ ਤਿਵੇਂ ਘਰ ਦੀ ਦਾਲ ਰੋਟੀ ਚੱਲ ਰਹੀ ਸੀ, ਹੁਣ ਉਹ ਵੀ ਖਤਮ ਹੋ ਜਾਵੇਗੀ। ਉਸਨੇ ਆਪਣੇ ਹੱਥ ਦੀ ਅੰਗੂਠੀ ਉਤਾਰੀ ਤੇ ਮੈਨੂੰ ਦੇ ਦਿੱਤੀ। ਮੈਂ ਕਿਹਾ, ਇਹ ਕੀ ਕਰ ਰਹੀ ਹੈ? ਉਹ ਕਹਿੰਦੀ, ਕੋਈ ਗੱਲ ਨਹੀਂ, ਤੁਸੀਂ ਇਸ ਨੂੰ ਵੇਚ ਕੇ ਦੁਕਾਨ ਦੇ ਲਈ ਥੋੜ੍ਹਾ ਸਮਾਨ ਖਰੀਦ ਲਓ। ਮੈਂ ਕਿਹਾ, ਮੈਨੂੰ ਸ਼ਰਮਿੰਦਾ ਨਾ ਕਰ, ਮੈਂ ਤੈਨੂੰ ਦਿੱਤਾ ਹੀ ਕੀ ਹੈ? ਮਾਂ ਦੀ ਇਸ ਅੰਗੂਠੀ ਦੇ ਇਲਾਵਾ ਤਾਂ ਮੇਰੇ ਕੋਲ ਹੋਰ ਕੁਝ ਵੀ ਨਹੀਂ ਸੀ। ਜੇ ਹੁਣ ਉਹ ਵੀ ਵੇਚਣ ਨੂੰ ਕਹੇਂਗੀ ਤਾਂ ਮੇਰੇ ਲਈ ਡੁੱਬ ਕੇ ਮਰਨ ਵਾਲੀ ਗੱਲ ਹੋਵੇਗੀ। ਇਹ ਤੂੰ ਰੱਖ। ਮੈਂ ਅੰਗੂਠੀ ਉਸ ਨੂੰ ਵਾਪਸ ਕਰ ਦਿੱਤੀ। ਮੈਂ ਸੋਚ ਰਿਹਾ ਸੀ ਕਿ ਸ਼ਹਿਰ ਜਾ ਕੇ ਜਿੱਥੋਂ ਸਮਾਨ ਪਹਿਲਾਂ ਲਿਆਉਂਦਾ ਸੀ, ਉਸ ਨੂੰ ਹੱਥ ਜੋੜ ਕੇ ਕਹਾਂਗਾ ਕਿ ਕੁਝ ਸਮਾਨ ਉਧਾਰ ਦੇਵੇ, ਮੈਂ ਹੌਲੀ-ਹੌਲੀ ਉਧਾਰ ਦੇ ਦਿਆਂਗਾ ਤਾਂ ਕਿ ਦੁਕਾਨ ਚੱਲ ਸਕੇ। ਪਰ ਉਹ ਕਹਿੰਦੀ, ਤੁਸੀਂ ਇਹ ਅੰਗੂਠੀ ਵੇਚ ਦੇਵੋ, ਤੁਸੀਂ ਪਰੇਸ਼ਾਨ ਹੋਵੋਗੇ ਤਾਂ ਮੈਂ ਇਸ ਸੋਨੇ ਚਾਂਦੀ ਦਾ ਕੀ ਕਰਾਂਗੀ। ਪਤਾ ਨਹੀਂ ਕਿਹੋ ਜਿਹੀ ਕੁੜੀ ਸੀ। ਇੱਕ ਤਾਂ ਸੋਹਣੀ ਤੇ ਘੱਟ ਉਮਰ ਤੇ ਉੱਪਰੋਂ ਇੱਕ ਚੰਗੇ ਘਰ ਦੀ ਆਈ ਸੀ। ਉਸ ਦੇ ਵਿੱਚ ਇੰਨਾ ਹੌਸਲਾ, ਉਹ ਵੀ ਅੱਜ ਦੇ ਸਮੇਂ ਵਿੱਚ। ਮੇਰੇ ਲਈ ਇਹ ਗੱਲ ਇੱਕ ਉਲਝਣ ਬਣ ਗਈ ਸੀ। ਮੈਂ ਉਸ ਦੇ ਇਰਾਦਿਆਂ 'ਤੇ ਸ਼ੱਕ ਨਹੀਂ ਕਰ ਰਿਹਾ ਸੀ, ਰੱਬ ਨਾ ਕਰੇ।
ਖੈਰ, ਮੈਂ ਉਹ ਅੰਗੂਠੀ ਲਈ ਅਤੇ ਸ਼ਹਿਰ ਚਲਾ ਗਿਆ ਤੇ ਉਸ ਨੂੰ ਵੇਚ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਮਾਂ ਨੇ ਇੱਕ ਤੋਲੇ ਦੀ ਅੰਗੂਠੀ ਇੰਨੀ ਸੰਭਾਲ ਕੇ ਰੱਖੀ ਹੋਈ ਸੀ। ਮੈਨੂੰ ਉਸ ਅੰਗੂਠੀ ਦੇ 80,000 ਰੁਪਏ ਮਿਲੇ। ਮੈਂ ਉਸ ਨਾਲ ਆਪਣਾ ਸਮਾਨ ਖਰੀਦਿਆ ਤੇ ਆਪਣੀ ਦੁਕਾਨ ਵਿੱਚ ਰੱਖ ਦਿੱਤਾ। ਪਰ ਹੁਣ ਵੀ ਕੁਝ ਹੋਰ ਪੈਸਿਆਂ ਦੀ ਜ਼ਰੂਰਤ ਸੀ। ਜਿਵੇਂ ਤਿਵੇਂ ਘਰ ਚੱਲ ਰਿਹਾ ਸੀ, ਪਰ ਮੇਰੇ 'ਤੇ ਕੁਝ ਕਰਜ਼ਾ ਵੀ ਸੀ। ਮੈਂ ਬਹੁਤ ਮਿੰਨਤਾਂ ਕੀਤੀਆਂ, ਮੈਂ ਕਰਜ਼ਾ ਦੇ ਦਿਆਂਗਾ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ। ਉਹ ਮੇਰੇ ਘਰ ਦੇ ਦਰਵਾਜ਼ੇ 'ਤੇ ਆ ਕੇ ਗਾਲ੍ਹਾਂ ਦੇ ਕੇ ਗਏ, ਬਹੁਤ ਬੁਰਾ ਭਲਾ ਕਹਿ ਕੇ ਗਏ। ਜਦੋਂ ਮੈਂ ਅੰਦਰ ਗਿਆ ਤਾਂ ਸਵਰਨੀ ਰੋ ਰਹੀ ਸੀ। ਉਹ ਕਹਿੰਦੀ, ਕਾਸ਼ ਮੇਰੇ ਕੋਲ ਕੁਝ ਹੁੰਦਾ ਤਾਂ ਮੈਂ ਤੁਹਾਡੀ ਖਾਤਰ ਉਹ ਵੀ ਵੇਚ ਦਿੰਦੀ। ਮੈਂ ਕਿਹਾ, ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ, ਮੈਂ ਸਭ ਸੰਭਾਲ ਲਵਾਂਗਾ। ਰੋਜ਼-ਰੋਜ਼ ਉਸ ਨੂੰ ਦੁਖੀ ਦੇਖ ਕੇ ਮੈਨੂੰ ਚੰਗਾ ਨਾ ਲੱਗਦਾ। ਫਿਰ ਮੈਂ ਸੋਚਿਆ ਕਿ ਕਿਉਂ ਨਾ ਉਸ ਨੂੰ ਉਸ ਦੇ ਪੇਕਿਆਂ ਦੇ ਛੱਡ ਆਵਾਂ, ਕਿਉਂਕਿ ਮੇਰੀ ਵਜ੍ਹਾ ਕਰਕੇ ਉਹ ਬਹੁਤ ਪਰੇਸ਼ਾਨ ਰਹਿਣ ਲੱਗੀ ਸੀ। ਹਰ ਵਕਤ ਰੋਂਦੀ ਰਹਿੰਦੀ ਸੀ। ਮੈਂ ਉਸ ਤੋਂ ਪੁੱਛੇ ਬਿਨਾਂ ਹੀ ਕਿਹਾ ਕਿ ਤਿਆਰ ਹੋ ਜਾ। ਉਹ ਕਹਿੰਦੀ, ਕਿਉਂ, ਕਿੱਥੇ ਜਾਣਾ ਹੈ? ਮੈਂ ਕਿਹਾ, ਕਿਸੇ ਨੂੰ ਮਿਲਣ ਜਾਣਾ ਹੈ। ਉਸ ਨੇ ਉਸੇ ਵੇਲੇ ਕੱਪੜੇ ਪਾਏ ਤੇ ਮੈਂ ਚੁੱਪਚਾਪ ਉਸ ਨੂੰ ਉਸ ਦੇ ਪੇਕਿਆਂ ਦੇ ਛੱਡਣ ਲਈ ਲੈ ਗਿਆ। ਦਰਵਾਜ਼ੇ ਦੇ ਕੋਲ ਆ ਕੇ ਉਹ ਹੈਰਾਨੀ ਨਾਲ ਮੈਨੂੰ ਦੇਖਣ ਲੱਗੀ, ਪਰ ਉਦੋਂ ਤੱਕ ਮੈਂ ਦਰਵਾਜ਼ਾ ਖੜਕਾ ਚੁੱਕਿਆ ਸੀ। ਦਰਵਾਜ਼ਾ ਹਰਬੰਸ ਨੇ ਹੀ ਖੋਲ੍ਹਿਆ, ਪਰ ਜਿਵੇਂ ਹੀ ਉਸਨੇ ਸਵਰਨੀ ਨੂੰ ਦੇਖਿਆ ਤਾਂ ਉਸਦੇ ਮੱਥੇ 'ਤੇ ਪਰੇਸ਼ਾਨੀ ਆ ਗਈ। ਉਸਨੇ ਮੈਨੂੰ ਦੇਖਿਆ ਤੇ ਇੱਕ ਪਾਸੇ ਹਟ ਗਿਆ ਤੇ ਕਹਿਣ ਲੱਗਿਆ, ਅੰਦਰ ਆਓ, ਬਾਹਰ ਕਿਉਂ ਖੜ੍ਹੇ ਹੋ ਤੁਸੀਂ? ਅਸੀਂ ਦੋਵੇਂ ਅੰਦਰ ਚਲੇ ਗਏ। ਮੇਰੇ ਸਾਹਮਣੇ ਸਿਰਫ ਇੱਕ ਸਿੰਪਲ ਪਾਣੀ ਦਾ ਗਲਾਸ ਰੱਖਿਆ ਗਿਆ ਤੇ ਸਵਰਨੀ ਇਹ ਦੇਖ ਕੇ ਸਾਰਿਆਂ ਨੂੰ ਘੂਰ-ਘੂਰ ਕੇ ਦੇਖ ਰਹੀ ਸੀ। ਮੈਂ ਪਾਣੀ ਪੀ ਲਿਆ। ਮੈਂ ਕਿਹਾ, ਅਸਲ ਵਿੱਚ ਮੈਂ ਸੋਚਿਆ ਵਿਆਹ ਨੂੰ 2 ਮਹੀਨੇ ਹੋ ਗਏ ਹਨ, ਤੁਸੀਂ ਉਦਾਸ ਹੋ ਗਏ ਹੋਵੋਗੇ, ਇਸ ਲਈ ਮੈਂ ਸਵਰਨੀ ਨੂੰ ਇੱਥੇ ਛੱਡਣ ਆਇਆ ਹਾਂ, ਕੱਲ੍ਹ ਨੂੰ ਆ ਕੇ ਲੈ ਜਾਵਾਂਗਾ। ਕਿਸੇ ਨੇ ਵੀ ਕੋਈ ਜਵਾਬ ਨਾ ਦਿੱਤਾ। ਫਿਰ ਮੈਂ 15 ਕੁ ਮਿੰਟ ਉੱਥੇ ਰੁਕਿਆ ਤੇ ਕਿਸੇ ਨੇ ਮੈਨੂੰ ਚਾਹ ਰੋਟੀ ਤੱਕ ਨਾ ਪੁੱਛੀ ਤੇ ਮੈਂ ਵਾਪਸ ਆਪਣੇ ਘਰ ਆ ਗਿਆ। ਪਰ ਜਿਵੇਂ ਹੀ ਰਾਤ ਨੂੰ ਸੌਣ ਦੇ ਲਈ ਮੈਂ ਲੇਟਿਆ ਤਾਂ ਅੱਖਾਂ ਦੇ ਸਾਹਮਣੇ ਸਵਰਨੀ ਦਾ ਰੋਂਦਾ ਹੋਇਆ ਚਿਹਰਾ ਆ ਗਿਆ। ਪਤਾ ਨਹੀਂ ਕਿਉਂ ਫਿਰ ਮੈਂ ਆਪਣੇ ਆਪ ਨੂੰ ਨੀਂਦ ਤੋਂ ਜਗਾਇਆ ਤੇ ਫੇਰ ਤੋਂ ਸੌਂ ਗਿਆ। ਪਰ ਮੈਂ ਸੁਪਨਾ ਦੇਖਿਆ ਕਿ ਉਹ ਰੋ ਰਹੀ ਹੈ ਤੇ ਕਹਿ ਰਹੀ ਹੈ, ਗੁਰਧੀਰ ਮੈਨੂੰ ਬਚਾ ਲੈ, ਮੇਰੇ ਪਰਿਵਾਰ ਵਾਲੇ ਮੈਨੂੰ ਮਾਰ ਦੇਣਗੇ। ਮੈਂ ਅਚਾਨਕ ਉੱਠ ਕੇ ਬੈਠ ਗਿਆ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਮੈਂ ਉਸੇ ਵੇਲੇ ਉੱਠਿਆ, ਚੱਪਲ ਪਾਈ ਤੇ ਆਪਣੀ ਲੋਹੇ ਦੀ ਬੁੱਕਲ ਮਾਰੀ ਤੇ ਸਵਰਨੀ ਦੇ ਘਰ ਪਹੁੰਚ ਗਿਆ। ਪਰ ਮੈਂ ਹੈਰਾਨ ਰਹਿ ਗਿਆ ਕਿਉਂਕਿ ਉੱਥੇ ਤਾਲਾ ਲੱਗਿਆ ਹੋਇਆ ਸੀ। ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ ਕਿ ਉਸ ਦੇ ਘਰੇ ਤਾਲਾ ਲੱਗਿਆ ਹੋਵੇ। ਜੇ ਇੱਕ ਦੋ ਭਰਾ ਘਰ ਨਾ ਵੀ ਹੁੰਦੇ ਤਾਂ ਬਾਕੀ ਜ਼ਰੂਰ ਘਰੇ ਹੁੰਦੇ ਸੀ, ਉਹਨਾਂ ਦੀਆਂ ਘਰਵਾਲੀਆਂ, ਬੱਚੇ, ਪਰ ਅੱਜ ਸਾਰੇ ਘਰੋਂ ਗਾਇਬ ਸੀ। ਮੈਂ ਸੋਚਿਆ ਪਤਾ ਨਹੀਂ ਕਿੱਥੇ ਗਏ ਤੇ ਸਵਰਨੀ ਨੇ ਵੀ ਮੈਨੂੰ ਕੁਝ ਨਹੀਂ ਦੱਸਿਆ। ਉਸ ਦੇ ਕੋਲ ਫੋਨ ਸੀ, ਉਹ ਫੋਨ ਕਰਕੇ ਦੱਸ ਸਕਦੀ ਸੀ ਕਿ ਅਸੀਂ ਕਿਤੇ ਜਾ ਰਹੇ ਹਾਂ। ਜਿਵੇਂ ਹੀ ਮੈਂ ਵਾਪਸ ਮੁੜਨ ਲੱਗਿਆ ਤਾਂ ਮੈਨੂੰ ਅੰਦਰੋਂ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਮੇਰੀ ਤਾਂ ਜਾਨ ਹੀ ਨਿਕਲ ਗਈ। ਮੈਂ ਕੰਧ ਉੱਤੋਂ ਦੀ ਦੇਖਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਕੁਝ ਦਿਖਾਈ ਨਹੀਂ ਦਿੱਤਾ। ਮੈਂ ਸੋਚਿਆ ਮੈਨੂੰ ਅੰਦਰ ਦੇਖਣਾ ਚਾਹੀਦਾ ਹੈ। ਉੱਥੇ ਇੱਕ ਲੱਕੜੀ ਦਾ ਟੁਕੜਾ ਸੀ ਜੋ ਦਰਵਾਜ਼ੇ ਦੇ ਕੋਲ ਕੰਧ 'ਤੇ ਲੱਗਿਆ ਹੋਇਆ ਸੀ। ਉਹ ਬਹੁਤ ਉੱਚਾ ਸੀ, ਪਰ ਮੈਂ ਉਸ ਲੱਕੜੀ ਦੇ ਸਹਾਰੇ ਉਸ 'ਤੇ ਚੜ੍ਹਿਆ ਤੇ ਕੰਧ ਟੱਪ ਕੇ ਜਿਵੇਂ ਹੀ ਹੇਠਾਂ ਛਾਲ ਮਾਰੀ ਤੇ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ। ਘਰ ਦਾ ਵਿਹੜਾ ਬਹੁਤ ਵੱਡਾ ਸੀ ਤੇ ਉਸ ਦੇ ਕਿਨਾਰੇ 'ਤੇ ਕੁਝ ਖਾਲੀ ਜਗ੍ਹਾ ਪਈ ਹੋਈ ਸੀ, ਜਿੱਥੇ ਗਿੱਲੀ ਮਿੱਟੀ ਪਈ ਹੋਈ ਸੀ, ਜਿੱਥੇ ਇੱਕ ਟੋਆ ਪੁੱਟਿਆ ਹੋਇਆ ਸੀ ਤੇ ਸਵਰਨੀ ਦਾ ਮੂੰਹ ਬੰਨ੍ਹਿਆ ਹੋਇਆ ਸੀ ਅਤੇ ਹੱਥ ਪਿੱਛੇ ਵੱਲ ਬੰਨ੍ਹੇ ਹੋਏ ਸੀ। ਉਹ ਮੈਨੂੰ ਦੇਖ ਰਹੀ ਸੀ। ਉਸ ਦੇ ਭਰਾਵਾਂ ਨੇ ਉਸ ਨੂੰ ਫੜ ਕੇ ਰੱਖਿਆ ਹੋਇਆ ਸੀ ਤੇ ਉਸ ਨੂੰ ਟੋਏ ਵਿੱਚ ਸੁੱਟਣ ਦੀ ਤਿਆਰੀ ਕਰ ਰਹੇ ਸੀ। ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ। ਫਿਰ ਮੈਂ ਬਿਨਾਂ ਕੁਝ ਸੋਚੇ ਸਮਝੇ ਹਰਬੰਸ ਅਤੇ ਉਸ ਦੇ ਭਰਾਵਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਹਟੋ ਪਿੱਛੇ, ਇਹ ਕੀ ਕਰ ਰਹੇ ਹੋ ਤੁਸੀਂ? ਉਹ ਕਹਿੰਦੇ, ਇਸ ਦੇ ਨਾਲ ਹੀ ਤੈਨੂੰ ਵੀ ਮਾਰ ਦੇਵਾਂਗੇ, ਇੱਥੋਂ ਚਲਾ ਜਾ। ਮੈਂ ਕਿਹਾ, ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਪਤਾ ਨਹੀਂ ਕਿਉਂ ਜਦੋਂ ਮੈਂ ਅਚਾਨਕ ਉੱਥੇ ਪਹੁੰਚ ਗਿਆ ਤਾਂ ਆਪਣੀ ਪਤਨੀ ਦੇ ਨਾਲ ਇਸ ਤਰ੍ਹਾਂ ਦਾ ਅੱਤਿਆਚਾਰ ਤੇ ਜ਼ਿਆਦਤੀ ਹੁੰਦੇ ਦੇਖ ਮੇਰਾ ਦਿਲ ਬਹੁਤ ਬੇਚੈਨ ਹੋ ਗਿਆ ਸੀ। ਮੈਂ ਕਿਹਾ, ਮੇਰੀ ਪਤਨੀ ਨੂੰ ਛੱਡ ਦਿਓ, ਨਹੀਂ ਤਾਂ ਮੈਂ ਰੌਲਾ ਪਾ ਦੇਵਾਂਗਾ। ਸ਼ਾਇਦ ਮੇਰੀ ਇਸ ਧਮਕੀ ਤੋਂ ਉਹ ਘਬਰਾ ਗਏ। ਉਹਨਾਂ ਨੇ ਜਿਵੇਂ ਹੀ ਸਵਰਨੀ ਨੂੰ ਛੱਡਿਆ, ਸਵਰਨੀ ਭੱਜਦੇ ਹੋਏ ਮੇਰੇ ਕੋਲ ਆਈ। ਉਹ ਬਹੁਤ ਡਰੀ ਹੋਈ ਸੀ। ਮੈਂ ਪੁੱਛਿਆ, ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਤਾਂ ਉਹ ਕਹਿਣ ਲੱਗੇ, ਇਹ ਸਾਡੇ ਕੋਲੋਂ ਜਾਇਦਾਦ ਵਿੱਚੋਂ ਹਿੱਸਾ ਮੰਗ ਰਹੀ ਹੈ। ਅਸੀਂ ਪਹਿਲਾਂ ਵੀ ਇਸ ਨੂੰ ਦੱਸ ਚੁੱਕੇ ਹਾਂ ਕਿ ਕੁੜੀਆਂ ਦਾ ਕੋਈ ਹਿੱਸਾ ਨਹੀਂ ਹੁੰਦਾ। ਸਾਡੇ ਇੱਥੇ ਕੁੜੀਆਂ ਨੂੰ ਕੋਈ ਵੀ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਨਹੀਂ ਦਿੰਦਾ, ਪਰ ਇਹ ਕਹਿ ਰਹੀ ਹੈ ਕਿ ਇਹ ਅਦਾਲਤ ਵਿੱਚ ਜਾਵੇਗੀ ਤੇ ਆਪਣਾ ਹਿੱਸਾ ਜ਼ਰੂਰ ਲਵੇਗੀ। ਹਿੱਸਾ ਨਾ ਦੇਣ ਲਈ ਅਸੀਂ ਉਸ ਨੂੰ ਤੇਰੇ ਨਾਲ ਵਿਆਹਿਆ ਸੀ। ਸਾਨੂੰ ਪਤਾ ਸੀ ਜੇ ਇਸ ਦਾ ਘਰ ਵਾਲਾ ਪੜ੍ਹਿਆ ਲਿਖਿਆ ਹੋਵੇਗਾ ਤਾਂ ਉਹ ਇਸ ਦੇ ਨਾਲ ਖੜ੍ਹਾ ਹੋ ਕੇ ਸਾਡੇ ਤੋਂ ਜਾਇਦਾਦ ਮੰਗੇਗਾ, ਅਦਾਲਤ ਵਿੱਚ ਜਾਵੇਗਾ। ਪਰ ਅਸੀਂ ਜਾਣਦੇ ਸੀ ਕਿ ਤੂੰ ਕਮਜ਼ੋਰ ਹੈ, ਘੱਟ ਪੜ੍ਹਿਆ ਲਿਖਿਆ ਹੈ, ਇਸ ਲਈ ਤੂੰ ਕਦੇ ਸਾਡੇ ਸਾਹਮਣੇ ਖੜ੍ਹਾ ਨਹੀਂ ਹੋ ਸਕੇਂਗਾ, ਕਦੇ ਵੀ ਹਿੱਸਾ ਨਹੀਂ ਮੰਗੇਗਾ। ਉਹਨਾਂ ਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਸਵਰਨੀ ਦਾ ਹੱਥ ਫੜਿਆ ਤੇ ਉਸ ਨੂੰ ਕਿਹਾ, ਦਰਵਾਜ਼ਾ ਖੋਲ੍ਹ, ਮੈਂ ਬਾਹਰ ਜਾਣਾ ਹੈ। ਉਸ ਦਾ ਇੱਕ ਭਰਾ ਵੀ ਕੰਧ ਟੱਪ ਕੇ ਬਾਹਰ ਗਿਆ ਤੇ ਤਾਲਾ ਖੋਲ੍ਹਿਆ। ਮੈਂ ਸਵਰਨੀ ਨੂੰ ਘਰ ਵਾਪਸ ਲੈ ਆਇਆ। ਉਹ ਬਹੁਤ ਰੋ ਰਹੀ ਸੀ। ਮੈਂ ਉਸ ਦੇ ਮੂੰਹ ਤੋਂ ਪੱਟੀ ਖੋਲ੍ਹ ਦਿੱਤੀ ਤੇ ਘਰੇ ਆ ਕੇ ਉਸ ਦੇ ਹੱਥ ਵੀ ਖੋਲ੍ਹ ਦਿੱਤੇ। ਮੈਂ ਉਸ ਨੂੰ ਪੁੱਛਿਆ, ਤੂੰ ਕਿਉਂ ਮੰਗ ਰਹੀ ਸੀ ਹਿੱਸਾ? ਤੂੰ ਬਹੁਤ ਪਰੇਸ਼ਾਨ ਹੈ। ਤਾਂ ਉਹ ਕਹਿਣ ਲੱਗੀ, ਹਾਂ, ਮੈਂ ਬਹੁਤ ਪਰੇਸ਼ਾਨ ਹਾਂ ਤੇ ਸਿਰਫ ਆਪਣਾ ਅਧਿਕਾਰ ਮੰਗ ਰਹੀ ਹਾਂ। ਮੇਰੇ ਭਰਾ ਦੁਨੀਆ ਦੇ ਸਾਹਮਣੇ ਦਿਖਾਉਂਦੇ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਹਨ, ਮੇਰਾ ਬਹੁਤ ਖਿਆਲ ਰੱਖਦੇ ਹਨ, ਪਰ ਅਸਲ ਵਿੱਚ ਉਹਨਾਂ ਨੂੰ ਸਿਰਫ ਜਾਇਦਾਦ ਨਾਲ ਪਿਆਰ ਹੈ। ਮੈਂ ਕਿਹਾ, ਉਹਨਾਂ ਨੇ ਤੇਰੇ ਨਾਲ ਚੰਗਾ ਨਹੀਂ ਕੀਤਾ, ਮੇਰੇ ਵਰਗੇ ਦੇ ਨਾਲ ਤੇਰਾ ਵਿਆਹ ਕਰ ਦਿੱਤਾ। ਉਹ ਕਹਿੰਦੀ, ਪਹਿਲਾਂ ਮੈਂ ਵੀ ਇਹੀ ਸਮਝਦੀ ਸੀ, ਪਰ ਹੁਣ ਮੈਂ ਖੁਦ ਨੂੰ ਕਿਸਮਤ ਵਾਲੀ ਮੰਨਦੀ ਹਾਂ, ਕਿਉਂਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ, ਤੁਹਾਡਾ ਦਿਲ ਬਹੁਤ ਨੇਕ ਹੈ। ਪਰ ਮੈਂ ਆਪਣੇ ਭਰਾਵਾਂ ਨੂੰ ਆਪਣਾ ਅਧਿਕਾਰ ਹੜੱਪਣ ਨਹੀਂ ਦਿਆਂਗੀ। ਮੈਂ ਆਪਣੇ ਹੱਕ ਲਈ ਲੜਾਂਗੀ, ਉਹਨਾਂ 'ਤੇ ਮੁਕੱਦਮਾ ਕਰਾਂਗੀ ਤੇ ਆਪਣਾ ਹਿੱਸਾ ਲੈ ਕੇ ਰਹਾਂਗੀ।
ਮੈਂ ਕਿਹਾ, ਪਰ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਮਿਹਨਤ ਕਰ ਰਿਹਾ ਹਾਂ, ਰੱਬ ਮੈਨੂੰ ਫਲ ਦੇਵੇਗਾ ਤੇ ਮੈਂ ਵਿਸ਼ਵਾਸ ਰੱਖਣ ਵਾਲਿਆਂ ਵਿੱਚੋਂ ਹਾਂ ਤੇ ਰੱਬ ਵੀ ਹੌਸਲਾ ਰੱਖਣ ਵਾਲਿਆਂ ਦੀ ਹਮੇਸ਼ਾ ਮਦਦ ਕਰਦਾ ਹੈ। ਤੇ ਉਹੀ ਹੋਇਆ। ਮੇਰੀ ਦੁਕਾਨ ਕੁਝ ਹੀ ਦਿਨਾਂ ਵਿੱਚ ਬਹੁਤ ਵਧੀਆ ਚੱਲਣ ਲੱਗੀ ਤੇ ਮੈਂ ਕਰਜ਼ਾ ਵੀ ਮੋੜ ਦਿੱਤਾ। ਹੁਣ ਸਾਡੇ ਘਰ ਵਿੱਚ ਬਹੁਤ ਸਹੂਲਤਾਂ ਆ ਗਈਆਂ ਸੀ ਤੇ ਜ਼ਿੰਦਗੀ ਬਹੁਤ ਆਸਾਨ ਹੋ ਗਈ ਸੀ। ਉਧਰ ਸਵਰਨੀ ਦੇ ਭਰਾਵਾਂ ਨੂੰ ਕਰੋੜਾਂ ਦਾ ਨੁਕਸਾਨ ਹੋ ਗਿਆ। ਉਹਨਾਂ ਦਾ ਕੱਪੜਾ ਜੋ ਦੂਜੇ ਦੇਸ਼ਾਂ ਤੋਂ ਆਉਂਦਾ ਸੀ, ਉਹ ਸੜ ਗਿਆ ਕਿਉਂਕਿ ਜਹਾਜ਼ ਵਿੱਚ ਅੱਗ ਲੱਗ ਗਈ। ਸਾਰੇ ਪਾਗਲਾਂ ਵਰਗੇ ਹੋ ਗਏ। ਚਾਰੇ ਪਾਸੇ ਰੋਣਾ ਧੋਣਾ ਮੱਚ ਗਿਆ। ਉਹਨਾਂ ਨੂੰ ਆਪਣੀ ਭੈਣ ਦਾ ਹਿੱਸਾ ਖਾਣ ਦੀ ਸਜ਼ਾ ਮਿਲ ਰਹੀ ਸੀ। ਕਦੇ ਵੀ ਭਰਾ ਉਦੋਂ ਤੱਕ ਸਮੁੰਦਰ ਨਹੀਂ ਹੋ ਸਕਦੇ ਜਦੋਂ ਤੱਕ ਉਹ ਆਪਣੀਆਂ ਭੈਣਾਂ ਦੇ ਅਧਿਕਾਰ ਖੋਹੰਦੇ ਰਹਿਣਗੇ। ਜੇ ਭੈਣਾਂ ਦੀਆਂ ਦੁਆਵਾਂ ਭਰਾਵਾਂ ਨੂੰ ਕਾਮਯਾਬੀ ਦਿਵਾ ਸਕਦੀਆਂ ਹਨ, ਤਾਂ ਉਹਨਾਂ ਦੀਆਂ ਬਦਦੁਆਵਾਂ ਉਹਨਾਂ ਨੂੰ ਬਰਬਾਦ ਵੀ ਕਰ ਸਕਦੀਆਂ ਹਨ। ਇਸ ਲਈ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਦੇ ਵੀ ਭੈਣਾਂ ਦਾ ਅਧਿਕਾਰ ਨਾ ਖੋਹਵੋ, ਬਲਕਿ ਉਹਨਾਂ ਦਾ ਪੂਰਾ ਹੱਕ ਦਿਓ। ਸੋ ਦੋਸਤੋ, ਹਮੇਸ਼ਾ ਯਾਦ ਰੱਖੋ, ਭੈਣ ਦਾ ਹੱਕ ਦੇ ਕੇ ਭਰਾ ਆਪਣਾ ਫਰਜ਼ ਨਹੀਂ ਮੁਕਾਉਂਦਾ, ਉਹ ਆਪਣੇ ਮਾਂ-ਪਿਓ ਦੀ ਸੱਚੀ ਦੁਆ ਲੈਂਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਦਿਲਚਸਪ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।